ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਵਿਆਹ ਜਿਸ ਘਰ ਵਿੱਚ ਹੋਇਆ ਸੀ, ਉਸ ਘਰ ਬਾਰੇ ਮੈਂ ਬਹੁਤ ਅਜੀਬ ਗੱਲਾਂ ਸੁਣੀਆਂ ਸੀ ਕਿ ਤੇਰੀ ਹੋਣ ਵਾਲੀ ਸੱਸ ਬਹੁਤ ਹੀ ਸਖਤ ਦਿਲ ਵਾਲੀ ਔਰਤ ਆ। ਫਿਰ ਵੀ ਮੈਂ ਇੱਥੋਂ ਦੀ ਵੱਡੀ ਨੂੰਹ ਬਣ ਕੇ ਆ ਗਈ ਸੀ। ਹੁਣ ਮੇਰੇ ਤੇ ਵੱਡੀਆਂ-ਵੱਡੀਆਂ ਜ਼ਿੰਮੇਵਾਰੀਆਂ ਸੀ। ਮੇਰਾ ਪਤੀ ਮੇਰੇ ਸਾਹਮਣੇ ਬੈਠਾ ਸੀ, ਉਸ ਦਾ ਨਾਮ ਕਪਿਲ ਸੀ। ਉਹ ਬਹੁਤ ਚੰਗਾ ਇਨਸਾਨ ਲੱਗਦਾ ਸੀ, ਪਰ ਉਮਰ ਵਿੱਚ ਮੇਰੇ ਤੋਂ ਬਹੁਤ ਵੱਡਾ ਸੀ। ਇਸ ਲਈ ਮੈਂ ਉਸ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਪਰ ਮੇਰੇ ਮਾਤਾ-ਪਿਤਾ ਨੇ ਕਿਹਾ, ਵੱਡੇ ਖਾਨਦਾਨ ਵਿੱਚ ਜਾ ਰਹੀ ਆਂ ਤੇ ਵੱਡੇ ਮੁੰਡੇ ਨਾਲ ਵਿਆਹ ਕਰੇਂਗੀ ਤਾਂ ਤੇਰੀ ਜ਼ਿਆਦਾ ਇੱਜ਼ਤ ਤੇ ਸਨਮਾਨ ਹੋਵੇਗਾ। ਕੁੜੀ ਖੁਸ਼ ਹੋਵੇ ਜਾਂ ਨਾ ਹੋਵੇ, ਉਸ ਨੂੰ ਆਪਣੀ ਵਿਆਹ ਵਾਲੀ ਜ਼ਿੰਦਗੀ ਸ਼ੁਰੂ ਕਰਨੀ ਹੀ ਪੈਂਦੀ ਆ। ਮੈਂ ਵੀ ਖੁਦ ਨੂੰ ਆਪਣੇ ਪਤੀ ਕਵਲ ਕਪਿਲ ਦੇ ਲਈ ਤਿਆਰ ਕਰ ਲਿਆ ਤੇ ਹੁਣ ਮੈਂ ਉਸ ਦਾ ਇੰਤਜ਼ਾਰ ਕਰ ਰਹੀ ਸੀ। ਪਰ ਜਦੋਂ ਉਹ ਅੰਦਰ ਆਇਆ ਤਾਂ ਉਸਨੇ ਮੈਨੂੰ ਇੱਕ ਅਜੀਬ ਜਿਹੀ ਗੱਲ ਕਹਿ ਦਿੱਤੀ। ਉਸਨੇ ਕਹਿ ਕਿਹਾ ਕਿ ਮੈਂ ਥੱਕ ਗਿਆ ਹਾਂ ਤੇ ਤੂੰ ਵੀ ਬਹੁਤ ਥੱਕ ਗਈ ਹੋਵੇਂਗੀ ਤੇ ਸਵੇਰੇ ਮੈਂ ਕਿਤੇ ਜਾਣਾ ਵੀ ਆ, ਇਸ ਕਰਕੇ ਸੌਂ ਜਾ। ਤਾਂ ਮੈਨੂੰ ਲੱਗਿਆ ਸ਼ਾਇਦ ਉਸ ਨੂੰ ਕੋਈ ਕੰਮ ਆ, ਪਰ ਵਿਆਹ ਦੇ ਅਗਲੇ ਦਿਨ ਹੀ ਉਸ ਨੂੰ ਕੀ ਕੰਮ ਹੋ ਸਕਦਾ ਸੀ। ਅਗਲੇ ਦਿਨ ਮੈਂ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਕਪਿਲ ਵਿਦੇਸ਼ ਜਾਣ ਦੀ ਤਿਆਰੀ ਕਰ ਰਿਹਾ ਸੀ। ਮੇਰੀ ਸੱਸ ਦਾ ਨਾਮ ਸ਼ਰਿੰਦਰ ਸੀ। ਉਹ ਬਹੁਤ ਹੀ ਸਖਤ ਔਰਤ ਸੀ। ਮੈਨੂੰ ਇਹੀ ਦੱਸਿਆ ਗਿਆ ਸੀ ਕਿ ਉਹ ਆਪਣੇ ਘਰ ਵਿੱਚ ਬਹੁਤ ਜ਼ਿਆਦਾ ਕਾਨੂੰਨ ਰੱਖਦੀ ਆ, ਇਸ ਕਰਕੇ ਕਈ ਕੁੜੀਆਂ ਉਸ ਘਰ ਵਿੱਚ ਵਿਆਹ ਕਰਨ ਲਈ ਮਨ੍ਹਾ ਕਰ ਚੁੱਕੀਆਂ। ਪਰ ਮੇਰੇ ਮਾਤਾ-ਪਿਤਾ ਨੂੰ ਇਹ ਗੱਲ ਪਤਾ ਨਹੀਂ ਲੱਗੀ, ਕਿਉਂਕਿ ਉਹ ਦੂਜੇ ਮੁਹੱਲੇ ਦੇ ਸੀ, ਇਸ ਲਈ ਸਾਨੂੰ ਉਹਨਾਂ ਬਾਰੇ ਕੁਝ ਜ਼ਿਆਦਾ ਨਹੀਂ ਪਤਾ ਨਹੀਂ ਸੀ। ਪਰ ਮੇਰੀ ਮਾਂ ਨੇ ਮੈਨੂੰ ਸਮਝਾਇਆ ਕਿ ਜੇਕਰ ਤੂੰ ਕੋਈ ਗਲਤੀ ਨਾ ਕਰੇਂਗੀ ਤਾਂ ਉਹ ਤੈਨੂੰ ਕਿਸੇ ਵੀ ਗੱਲ 'ਤੇ ਪਰੇਸ਼ਾਨ ਨਹੀਂ ਕਰਨਗੇ ਤੇ ਤੂੰ ਤਾਂ ਸਾਡੇ ਘਰ ਦੀ ਬਹੁਤ ਹੀ ਵਧੀਆ ਕੁੜੀ ਆ, ਮੈਂ ਬਹੁਤ ਹੀ ਵਧੀਆ ਪਰਵਰਿਸ਼ ਕੀਤੀ ਆ ਤੇਰੀ, ਸਾਡਾ ਘਰ ਤੂੰ ਸੰਭਾਲਿਆ ਹੋਇਆ, ਖਾਣਾ ਵੀ ਬਹੁਤ ਵਧੀਆ ਬਣਾਉਂਦੀ ਆ, ਸਾਰੇ ਘਰ ਨੂੰ ਸ਼ੀਸ਼ੇ ਵਾਂਗ ਚਮਕਾ ਕੇ ਰੱਖਦੀ ਆਂ। ਇਹੀ ਸਾਰੇ ਨਿਯਮ ਆਪਣੇ ਸਹੁਰੇ ਘਰ ਜਾ ਕੇ ਰੱਖੀਂ। ਜਦੋਂ ਤੇਰੇ ਤੋਂ ਕੋਈ ਗਲਤੀ ਹੀ ਨਹੀਂ ਹੋਵੇਗੀ ਤਾਂ ਤੇਰੀ ਸੱਸ ਤੈਨੂੰ ਬੋਲਣ ਦੀ ਬਜਾਏ ਤੇਰੇ ਤੋਂ ਖੁਸ਼ ਹੋ ਜਾਵੇਗੀ। ਪਰ ਅਜੇ ਮੈਂ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਕਪਿਲ ਅਗਲੇ ਦਿਨ ਹੀ ਜਾ ਰਿਹਾ ਸੀ। ਉਹ ਮੇਰਾ ਪਤੀ ਸੀ, ਮੈਂ ਉਸ ਨਾਲ ਵਿਆਹ ਕੀਤਾ ਸੀ। ਮੇਰੇ ਦਿਲ ਵਿੱਚ ਇਹੀ ਗੱਲ ਬੈਠ ਗਈ ਸੀ ਕਿ ਹੁਣ ਉਹੀ ਮੇਰਾ ਸਭ ਕੁਝ ਆ। ਵਿਦੇਸ਼ ਜਾਣ ਤੋਂ ਪਹਿਲਾਂ ਉਹ ਬਿਲਕੁਲ ਵੀ ਉਦਾਸ ਜਾਂ ਪਰੇਸ਼ਾਨ ਨਹੀਂ ਸੀ, ਸਗੋਂ ਬਹੁਤ ਜ਼ਿਆਦਾ ਖੁਸ਼ ਸੀ। ਮੈਂ ਉਸਨੂੰ ਉਸ ਨੂੰ ਇਸ਼ਾਰਾ ਕੀਤਾ ਕਿ ਜਾਂਦੇ-ਜਾਂਦੇ ਮੈਨੂੰ ਮਿਲ ਜਾਇਓ ਤੇ ਇਸ ਦਾ ਮਤਲਬ ਇਹ ਸੀ ਕਿ ਕਮਰੇ ਵਿੱਚ ਆ ਕੇ ਮੈਂ ਉਸ ਨਾਲ ਕੁਝ ਗੱਲ ਕਰਨਾ ਚਾਹੁੰਦੀ ਸੀ, ਪਰ ਸਭ ਦੇ ਸਾਹਮਣੇ ਨਹੀਂ ਕਰ ਸਕਦੀ ਸੀ, ਕਿਉਂਕਿ ਮੇਰੇ ਵਿਆਹ ਨੂੰ ਅਜੇ ਇੱਕ ਦਿਨ ਹੀ ਹੋਇਆ ਸੀ ਤੇ ਸਭ ਦੇ ਸਾਹਮਣੇ ਮੈਂ ਭਲਾ ਆਪਣੇ ਪਤੀ ਨਾਲ ਕੀ ਗੱਲ ਕਰ ਸਕਦੀ ਸੀ। ਇਸ ਲਈ ਮੈਂ ਉਸ ਨੂੰ ਇਸ਼ਾਰਾ ਕੀਤਾ ਕਿ ਕਮਰੇ ਵਿੱਚ ਚਲੋ, ਮੈਂ ਤੁਹਾਡੇ ਲਈ ਕੋਈ ਜ਼ਰੂਰੀ ਗੱਲ ਕਰਨੀ ਆ। ਪਹਿਲਾਂ ਤਾਂ ਉਹ ਆ ਹੀ ਨਹੀਂ ਰਿਹਾ ਸੀ, ਪਰ ਵਾਰ-ਵਾਰ ਮੇਰੇ ਇਸ਼ਾਰਾ ਕਰਨ 'ਤੇ ਉਹ ਕੰਮ ਕਮਰੇ ਦੇ ਵਿੱਚ ਆ ਗਿਆ। ਮੈਂ ਕਿਹਾ, ਤੁਸੀਂ ਮੈਨੂੰ ਛੱਡ ਕੇ ਜਾ ਰਹੇ ਹੋ, ਤੁਸੀਂ ਇੱਦਾਂ ਕਿੱਦਾਂ ਕਰ ਸਕਦੇ ਹੋ? ਸਾਡੇ ਵਿਆਹ ਨੂੰ ਅਜੇ ਇੱਕ ਦਿਨ ਹੀ ਹੋਇਆ ਤੇ ਤੁਸੀਂ ਇੰਨੀ ਜਲਦੀ ਵਿਦੇਸ਼ ਜਾ ਰਹੇ ਹੋ, ਆਖਰਕਾਰ ਤੁਹਾਨੂੰ ਇੱਦਾਂ ਦਾ ਕੀ ਕੰਮ ਆ ਗਿਆ?
ਵਿਆਹ ਹੋਇਆ ਏ ਸਾਡਾ ਤੇ ਵਿਆਹ ਦੇ ਨਵੇਂ-ਨਵੇਂ ਦਿਨ ਤਾਂ ਪਤੀ-ਪਤਨੀ ਇੱਕ ਦੂਜੇ ਦੇ ਨਾਲ ਗੁਜ਼ਾਰਦੇ ਆ। ਇੱਥੋਂ ਤੱਕ ਕਿ ਕੋਈ ਕੰਮ ਹੁੰਦਾ ਹੈ ਤਾਂ ਵੀ ਛੁੱਟੀ ਕਰਕੇ ਆਪਣੇ ਇਹਨਾਂ ਦਿਨਾਂ ਨੂੰ ਇੰਜੋਏ ਕਰਦੇ ਹਨ ਤੇ ਤੁਸੀਂ ਮੈਨੂੰ ਇਹਨਾਂ ਦਿਨਾਂ ਵਿੱਚ ਛੱਡ ਕੇ ਜਾ ਰਹੇ ਹੋ। ਮੈਂ ਤੁਹਾਡੇ ਬਿਨਾਂ ਕਿੱਦਾਂ ਰਹਾਂਗੀ? ਮੈਨੂੰ ਤੁਹਾਡੀ ਬਹੁਤ ਯਾਦ ਆਵੇਗੀ। ਇਸ ਘਰ ਵਿੱਚ ਮੇਰਾ ਰਿਸ਼ਤਾ ਸਭ ਤੋਂ ਪਹਿਲਾਂ ਤੁਹਾਡੇ ਨਾਲ ਆ, ਉਸ ਤੋਂ ਬਾਅਦ ਤੁਹਾਡੇ ਘਰ ਵਾਲਿਆਂ ਨਾਲ। ਤੇ ਜਦੋਂ ਤੁਸੀਂ ਮੈਨੂੰ ਛੱਡ ਕੇ ਚਲੇ ਜਾਓਗੇ ਤਾਂ ਇਸ ਘਰ ਵਿੱਚ ਮੈਂ ਤੁਹਾਡੇ ਬਿਨਾਂ ਕਿੱਦਾਂ ਐਡਜਸਟ ਕਰਾਂਗੀ। ਮੈਂ ਥੋੜ੍ਹਾ ਜਿਹਾ ਉਸਦੇ ਕਰੀਬ ਹੋ ਗਈ ਸੀ ਤਾਂ ਉਹ ਜਲਦੀ ਹੀ ਮੇਰੇ ਤੋਂ ਪਿੱਛੇ ਹਟ ਗਿਆ ਤੇ ਆਪਣੇ ਕੰਮ 'ਚ ਬਿਜ਼ੀ ਹੋ ਗਿਆ। ਕਹਿਣ ਲੱਗਿਆ, ਚੰਗਾ ਹੋਇਆ ਤੂੰ ਮੈਨੂੰ ਕਮਰੇ 'ਚ ਬੁਲਾ ਲਿਆ, ਮੇਰਾ ਚਸ਼ਮਾ ਕਮਰੇ ਵਿੱਚ ਹੀ ਰਹਿ ਗਿਆ ਸੀ। ਉਸਨੇ ਮੈਨੂੰ ਆਪਣੇ ਕਰੀਬ ਨਹੀਂ ਹੋਣ ਦਿੱਤਾ ਸੀ ਤੇ ਮੈਂ ਤਾਂ ਉਸਦੀ ਹਰਕਤ ਤੇ ਹੈਰਾਨ ਸੀ। ਉਸਦੇ ਅੰਦਰ ਨਵੇਂ-ਨਵੇਂ ਵਿਆਹ ਦੀ ਕੋਈ ਵੀ ਗੱਲ ਨਹੀਂ ਸੀ, ਕੋਈ ਵੀ ਬੇਤਾਬੀ ਨਹੀਂ ਸੀ, ਨਹੀਂ ਤਾਂ ਇਸ ਸਮੇਂ ਤਾਂ ਮੁੰਡੇ ਆਪਣੀ ਨਵੀਂ-ਨਵੀਂ ਪਤਨੀ ਨੂੰ ਛੇੜਨ ਤੇ ਉਸਨੂੰ ਪਿਆਰ ਕਰਨ ਦਾ ਕੋਈ ਵੀ ਮੌਕਾ ਹੱਥੋਂ ਨਹੀਂ ਛੱਡਦੇ, ਪਰ ਕਪਿਲ ਦਾ ਰਾਤ ਹੀ ਮੇਰੇ ਕਰੀਬ ਨਹੀਂ ਆਇਆ ਸੀ ਤੇ ਹੁਣ ਵੀ ਉਹ ਮੇਰੇ ਤੋਂ ਦੂਰ ਭੱਜ ਰਿਹਾ ਸੀ। ਮੈਂ ਸੋਚਿਆ ਹੋ ਸਕਦਾ ਕਪਿਲ ਦਾ ਕੋਈ ਜ਼ਰੂਰੀ ਕੰਮ ਹੋਵੇ, ਜਿਸ ਨੂੰ ਖ਼ਤਮ ਕਰਕੇ ਕਪਿਲ ਜਲਦੀ ਹੀ ਵਾਪਸ ਆ ਜਾਵੇਗਾ। ਇਸ ਲਈ ਮੈਂ ਇਸ ਗੱਲ ਨੂੰ ਇਗਨੋਰ ਕਰ ਦਿੱਤਾ। ਮੈਂ ਕਿਹਾ, ਕਪਿਲ, ਤੁਸੀਂ ਇਹ ਤਾਂ ਦੱਸੋ ਕਿ ਤੁਸੀਂ ਜਲਦੀ ਹੀ ਵਾਪਸ ਆ ਜਾਓਗੇ? ਤਾਂ ਕਹਿਣ ਲੱਗਿਆ, ਹਾਂ, ਕੋਸ਼ਿਸ਼ ਕਰਾਂਗਾ। ਮੈਂ ਕਿਹਾ, ਮੈਨੂੰ ਫੋਨ ਵੀ ਕਰੋਗੇ ਨਾ? ਕਹਿਣ ਲੱਗਿਆ, ਹਾਂ, ਫੋਨ ਵੀ ਕਰਾਂਗਾ, ਜਲਦੀ ਹੀ ਵਾਪਸ ਆ ਜਾਵਾਂਗਾ, ਤੂੰ ਚਿੰਤਾ ਨਾ ਕਰ, ਸਭ ਕੁਝ ਠੀਕ ਹੋ ਜਾਵੇਗਾ। ਦੇਖੀਂ ਤੇਰੀ ਜ਼ਿੰਦਗੀ ਵਿੱਚ ਬਹੁਤ ਖੁਸ਼ੀਆਂ ਆਉਣ ਵਾਲੀਆਂ ਹਨ ਤੇ ਤੇਰੇ ਤੋਂ ਸੰਭਾਲੀਆਂ ਨਹੀਂ ਜਾਣਗੀਆਂ। ਤੂੰ ਬਹੁਤ ਹੀ ਵਧੀਆ ਤੇ ਪਿਆਰੀ ਕੁੜੀ ਆਂ, ਰੱਬ ਨੇ ਤੇਰੇ ਲਈ ਬਹੁਤ ਵਧੀਆ ਸੋਚਿਆ, ਤੈਨੂੰ ਆਪਣੀ ਵਿਆਹੁਤਾ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਮਿਲਣਗੀਆਂ। ਇਹ ਕਹਿ ਕੇ ਕਪਿਲ ਮੇਰੇ ਸਿਰ ਤੇ ਹੱਥ ਰੱਖ ਕੇ ਮੈਨੂੰ ਤਸੱਲੀ ਦਿੱਤੀ ਤੇ ਮੈਂ ਸੋਚਦੀ ਰਹਿ ਗਈ ਕਿ ਚੰਗੇ ਦਿਨ ਕਿੱਥੋਂ ਆ ਜਾਣਗੇ। ਜਾਂਦੇ-ਜਾਂਦੇ ਕਪਿਲ ਕਹਿ ਕੇ ਗਿਆ ਸੀ ਕਿ ਜੇਕਰ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਜਾਂ ਤੈਨੂੰ ਕੋਈ ਵੀ ਕੰਮ ਹੋਵੇ ਤਾਂ ਮੇਰੇ ਛੋਟੇ ਭਰਾ ਰਾਹੁਲ ਨੂੰ ਕਹਿ ਦਿਆ ਕਰੀਂ, ਉਹ ਤੇਰੇ ਸਾਰੇ ਕੰਮ ਕਰ ਦਿਆ ਕਰੇਗਾ। ਉਹ ਹਰ ਤਰ੍ਹਾਂ ਨਾਲ ਤੇਰੀ ਮਦਦ ਕਰਨ ਦੀ ਕੋਸ਼ਿਸ਼ ਕਰੇਗਾ। ਕਿਸੇ ਵੀ ਤਰ੍ਹਾਂ ਦੇ ਕੰਮ ਵਿੱਚ ਤੂੰ ਉਸ ਤੇ ਭਰੋਸਾ ਕਰ ਸਕਦੀ ਆਂ। ਰਾਹੁਲ ਮੇਰਾ ਦਿਓਰ ਸੀ ਤੇ ਮੈਂ ਮਹਿਸੂਸ ਕੀਤਾ ਸੀ ਕਿ ਉਹ ਵਿਆਹ ਵਿੱਚ ਵੀ ਮੈਨੂੰ ਅਜੀਬ ਨਿਗਾਹ ਨਾਲ ਦੇਖ ਰਿਹਾ ਸੀ। ਮੇਰੀ ਸੱਸ ਪੁਰਾਣੇ ਰੀਤੀ-ਰਿਵਾਜਾਂ ਤੇ ਵਿਸ਼ਵਾਸ ਰੱਖਣ ਵਾਲੀ ਔਰਤ ਸੀ, ਇਸ ਲਈ ਮੈਂ ਵਿਆਹ ਵਿੱਚ ਘੁੰਡ ਕੱਢਿਆ ਹੋਇਆ ਸੀ। ਪਰ ਉਸ ਨੂੰ ਇਸ ਜਾਲੀ ਵਾਲੇ ਘੁੰਡ ਦੇ ਅੰਦਰੋਂ ਵੀ ਮੈਂ ਮਹਿਸੂਸ ਕਰ ਰਹੀ ਸੀ ਕਿ ਮੈਨੂੰ ਕੌਣ ਦੇਖ ਰਿਹਾ ਹੈ, ਕਿਉਂਕਿ ਘੁੰਡ ਦੇ ਪਿੱਛੇ ਮੈਂ ਸਭ ਨੂੰ ਚੰਗੀ ਤਰ੍ਹਾਂ ਦੇਖ ਸਕਦੀ ਸੀ। ਉਂਝ ਤਾਂ ਕੁੜੀ ਪਲਕਾਂ ਵੀ ਨਹੀਂ ਚੁੱਕਦੀ, ਲੋਕ ਕਹਿੰਦੇ ਹਨ ਕਿ ਇਸ ਨੂੰ ਕਹੋ ਸਿਰ ਨੀਚੇ ਕਰਕੇ ਬੈਠੀ ਰਵੇ, ਕਿੰਨੀ ਬੇਸ਼ਰਮ ਕੁੜੀ ਆ, ਕਿੱਦਾਂ ਅੱਖਾਂ ਪਾੜ-ਪਾੜ ਕੇ ਸਭ ਨੂੰ ਦੇਖ ਰਹੀ ਆ। ਪਰ ਮੈਂ ਘੁੰਡ ਕੱਢਿਆ ਹੋਇਆ ਸੀ, ਇਸ ਲਈ ਮੈਂ ਸਭ ਨੂੰ ਆਸਾਨੀ ਨਾਲ ਦੇਖ ਸਕਦੀ ਸੀ ਤੇ ਮੈਂ ਰਾਹੁਲ ਨੂੰ ਵੀ ਨੋਟ ਕੀਤਾ ਕਿ ਉਹ ਵਾਰ-ਵਾਰ ਮੇਰੇ ਵੱਲ ਦੇਖ ਰਿਹਾ ਸੀ ਤੇ ਇੱਕ ਔਰਤ ਮਰਦ ਦੀ ਹਰ ਨਿਗਾਹ ਨੂੰ ਪਹਿਚਾਣ ਜਾਂਦੀ ਆ ਤੇ ਉਸ ਤੇ ਉੱਠਣ ਵਾਲੇ ਮਰਦ ਦੀ ਨਿਗਾਹ ਕਿੱਦਾਂ ਦੀ ਆ। ਕਪਿਲ ਤਾਂ ਅਮਰੀਕਾ ਚਲਾ ਗਿਆ ਤੇ ਉਸ ਨੇ ਮੁੜ ਕੇ ਕਦੇ ਮੈਨੂੰ ਹੱਥ ਵੀ ਨਹੀਂ ਲਾਇਆ। ਮੈਂ ਉਸਨੂੰ ਛੱਡਣ ਲਈ ਏਅਰਪੋਰਟ ਵੀ ਗਈ, ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਿਹਾ ਸੀ। ਜਾਂਦੇ ਹੋਏ ਘਰ ਵਾਪਸੀ ਤੇ ਮੇਰਾ ਦਿਲ ਕੀਤਾ ਕਰ ਰਿਹਾ ਸੀ ਕਿ ਇਹ ਮੈਂ ਹੀ ਜਾਣਦੀ ਸੀ। ਮੈਂ ਆਪਣੇ ਕਮਰੇ ਵਿੱਚ ਆ ਗਈ ਤਾਂ ਕਮਰਾ ਬਿਲਕੁਲ ਸੁੰਨਾ-ਸੁੰਨਾ ਲੱਗਣ ਲੱਗਾ। ਥੋੜ੍ਹੀ ਦੇਰ ਵਿੱਚ ਹੀ ਸੱਸ ਨੇ ਕਹਿ ਦਿੱਤਾ ਕਿ ਸ਼ਾਮ ਨੂੰ ਮਹਿਮਾਨ ਆ ਰਹੇ ਆ, ਤਿਆਰ ਹੋ ਜਾਵੇ। ਇੱਕ ਹਫ਼ਤੇ ਤੋਂ ਬਾਅਦ ਮੈਨੂੰ ਕਿਚਨ 'ਚ ਖੜ੍ਹੀ ਕਰ ਦਿੱਤਾ ਗਿਆ ਸੀ ਤੇ ਮੈਂ ਉੱਥੇ ਹੀ ਖੜ੍ਹੀ ਹੋ ਕੇ ਕੰਮ ਕਰ ਕਰ ਰਹੀ ਸੀ। ਉਦੋਂ ਹੀ ਰਾਹੁਲ ਉੱਥੇ ਆ ਗਿਆ। ਮੈਂ ਸਲਾਦ ਕੱਟ ਰਹੀ ਸੀ, ਇੱਕ ਖੀਰੇ ਦਾ ਪੀਸ ਚੁੱਕ ਕੇ ਮੂੰਹ ਵਿੱਚ ਪਾ ਲਿਆ ਤੇ ਉੱਥੇ ਹੀ ਸੈਲਫ ਤੇ ਸੈਲਫ ਤੇ ਚੜ੍ਹ ਕੇ ਬੈਠ ਗਿਆ। ਮੈਂ ਕਿਹਾ, ਇਹ ਰਾਹੁਲ, ਇੱਥੇ ਕਿਚਨ 'ਚ ਗਰਮੀ ਆ, ਬਾਹਰ ਜਾ ਕੇ ਬੈਠ ਜਾਓ, ਮੈਂ ਹੁਣੇ ਹੀ ਖਾਣਾ ਬਣਾਉਂਦੀ ਹਾਂ ਤੇ ਬਾਹਰ ਲਿਆ ਦਿੰਦੀ ਹਾਂ। ਪਰ ਰਾਹੁਲ ਕਹਿਣ ਲੱਗਿਆ, ਤਾਂ ਕੀ ਹੋਇਆ, ਤੁਸੀਂ ਵੀ ਤਾਂ ਗਰਮੀ ਵਿੱਚ ਹੀ ਕੰਮ ਕਰ ਰਹੇ ਹੋ, ਜੇਕਰ ਮੈਂ ਥੋੜ੍ਹੀ ਜਿਹੀ ਗਰਮੀ ਸਹਿ ਲਵਾਂਗਾ ਤਾਂ ਕੀ ਹੋ ਜਾਵੇਗਾ। ਕਹਿੰਦੇ-ਕਹਿੰਦੇ ਰਾਹੁਲ ਨੇ ਦੂਜਾ ਪੀਸ ਮੂੰਹ 'ਚ ਪਾ ਲਿਆ। ਉਹ ਬਹੁਤ ਸਮੇਂ ਤੱਕ ਮੈਨੂੰ ਦੇਖਦਾ ਰਿਹਾ। ਹੁਣ ਮੈਂ ਉਸਦੀ ਨਿਗਾਹ ਤੋਂ ਨਰਵਸ ਹੋਣ ਲੱਗੀ। ਅਚਾਨਕ ਹੀ ਕਹਿਣ ਲੱਗਿਆ, ਤੁਸੀਂ ਬਹੁਤ ਖੂਬਸੂਰਤ ਲੱਗ ਰਹੇ ਹੋ। ਇਹ ਸਕਾਈ ਬਲੂ ਕਲਰ ਵੀ ਦੀ ਸਾੜੀ ਵੀ ਤੁਹਾਡੇ 'ਤੇ ਬਹੁਤ ਜੱਚ ਰਹੀ ਆ। ਤੁਹਾਡਾ ਰੰਗ ਗੋਰਾ ਹੈ, ਇਸ ਕਰਕੇ ਇਸ ਰੰਗ ਵਿੱਚ ਹੋਰ ਵੀ ਜ਼ਿਆਦਾ ਖੂਬਸੂਰਤ ਲੱਗ ਰਹੇ ਹੋ। ਹੁਣ ਮੈਂ ਉਸਦੀ ਤਾਰੀਫ਼ ਦਾ ਕੀ ਜਵਾਬ ਦਿੰਦੀ? ਨਵੀਂ-ਨਵੀਂ ਵਹੁਟੀ ਸੀ, ਉਸ ਨੂੰ ਇਹ ਵੀ ਨਹੀਂ ਕਹਿ ਸਕਦੀ ਸੀ ਕਿ ਮੈਨੂੰ ਤੇਰਾ ਇਸ ਤਰ੍ਹਾਂ ਤਾਰੀਫ਼ ਕਰਨਾ ਚੰਗਾ ਨਹੀਂ ਲੱਗ ਰਿਹਾ। ਮੈਂ ਹੌਲੀ ਆਵਾਜ਼ ਵਿੱਚ thank you ਕਿਹਾ ਤੇ ਆਪਣੇ ਕੰਮ 'ਚ ਬਿਜ਼ੀ ਹੋ ਗਈ। ਪਰ ਹੁਣ ਉਹ ਹੁਣ ਵੀ ਉੱਥੇ ਹੀ ਬੈਠਾ ਹੋਇਆ ਸੀ, ਮੈਨੂੰ ਹੀ ਦੇਖ ਰਿਹਾ ਸੀ। ਥੋੜ੍ਹੀ ਦੇਰ ਬਾਅਦ ਕਹਿਣ ਲੱਗਿਆ, ਕੋਮਲ, ਮੇਰੇ ਲਈ ਇੱਕ ਕੱਪ ਚਾਹ ਬਣਾ ਦੇਵੋ। ਉਸ ਦੇ ਮੂੰਹ 'ਚੋਂ ਆਪਣਾ ਨਾਮ ਸੁਣ ਕੇ ਮੈਂ ਹੈਰਾਨ ਜਿਹੀ ਹੋ ਗਈ। ਮੈਂ ਉਸ ਦੇ ਵੱਡੇ ਭਰਾ ਦੀ ਪਤਨੀ ਸੀ, ਉਸ ਦੀ ਭਾਬੀ ਸੀ। ਉਹ ਮੈਨੂੰ ਭਾਬੀ ਕਹਿ ਕੇ ਬੁਲਾਉਂਦਾ, ਨਾ ਕਿ ਮੇਰੇ ਨਾਮ ਨਾਲ। ਮੈਂ ਕਿਹਾ, ਤੂੰ ਮੇਰੇ ਮੈਨੂੰ ਮੇਰੇ ਨਾਮ ਨਾਲ ਨਾ ਬੁਲਾ, ਭਾਬੀ ਹਾਂ ਤੇਰੀ, ਤੂੰ ਮੈਨੂੰ ਭਾਬੀ ਕਹਿ ਕੇ ਬੁਲਾ। ਮੈਂ ਉਸ ਨੂੰ ਘੂਰਦੇ ਹੋਏ ਕਿਹਾ, ਕਿਉਂਕਿ ਮੈਨੂੰ ਪਤਾ ਸੀ ਕਿ ਦਿਓਰ ਭਾਬੀ ਦਾ ਰਿਸ਼ਤਾ ਤਾਂ ਅੱਗ ਤੇ ਘਿਓ ਦਾ ਰਿਸ਼ਤਾ ਹੁੰਦਾ। ਉਸ ਨੂੰ ਪਹਿਲੇ ਦਿਨ ਤੋਂ ਹੀ ਇਹ ਗੱਲ ਪਤਾ ਹੋਣੀ ਚਾਹੀਦੀ ਸੀ ਕਿ ਮੈਨੂੰ ਫਾਲਤੂ ਦੇ ਮਜ਼ਾਕ ਪਸੰਦ ਨਹੀਂ ਹਨ ਤੇ ਉਹ ਆਪਣੀ ਹੱਦ ਵਿੱਚ ਰਵੇ ਤਾਂ ਚੰਗਾ ਹੈ। ਮੇਰੀ ਗੱਲ ਸੁਣ ਕੇ ਉਹ ਮੈਨੂੰ ਇੱਦਾਂ ਦੇਖਣ ਲੱਗਿਆ ਕਿ ਉਸ ਨੂੰ ਮੇਰੀ ਗੱਲ ਤਾਂ ਸਮਝ ਆ ਗਈ ਹੋਵੇ, ਪਰ ਉਹ ਮੇਰੀ ਗੱਲ ਨੂੰ ਮੰਨੇਗਾ ਨਹੀਂ। ਉਹ ਹੁਣ ਵੀ ਮੈਨੂੰ ਹੀ ਦੇਖ ਰਿਹਾ ਸੀ, ਆਪਣੀ ਨਿਗਾਹ ਮੇਰੇ ਤੋਂ ਹਟਾ ਹੀ ਨਹੀਂ ਰਿਹਾ ਸੀ। ਕਹਿਣ ਲੱਗਿਆ, ਠੀਕ ਆ ਭਾਬੀ, ਮੇਰੇ ਲਈ ਇੱਕ ਕੱਪ ਚਾਹ ਬਣਾ ਦੇਵੋ। ਉਸ ਨੇ ਭਾਬੀ ਸ਼ਬਦ ਇੱਦਾਂ ਬੋਲਿਆ ਜਿੱਦਾਂ ਉਸ ਦੇ ਮੂੰਹ 'ਚੋਂ ਇਹ ਸ਼ਬਦ ਨਿਕਲ ਹੀ ਨਾ ਰਿਹਾ ਹੋਵੇ। ਉਸ ਦੇ ਉਹ ਮਨ ਹੀ ਮਨ ਮੁਸਕਰਾ ਰਿਹਾ ਸੀ। ਮੈਨੂੰ ਉਸ ਦੀ ਇਹ ਮੁਸਕਰਾਹਟ ਜ਼ਹਿਰ ਲੱਗ ਰਹੀ ਸੀ। ਮੈਂ ਨਿਗਾਹ ਬਚਾ ਕੇ ਉਸ ਨੂੰ ਹੀ ਦੇਖ ਰਹੀ ਸੀ। ਮੈਂ ਚਾਹੁੰਦੀ ਸੀ ਕਿ ਜਲਦੀ ਹੀ ਚਾਹ ਬਣਾ ਕੇ ਉਸ ਨੂੰ ਦੇ ਕੇ ਕਿਚਨ 'ਚੋਂ ਬਾਹਰ ਜਾਣ ਲਈ ਕਹਾਂ, ਪਰ ਜਿੱਦਾਂ ਹੀ ਚਾਹ ਬਣੇ ਤੇ ਮੈਂ ਰਾਹੁਲ ਵੱਲ ਕੀਤੀ। ਮੈਂ ਕਿਹਾ, ਆਹ ਲੈ ਚਾਹ ਤੇ ਬਾਹਰ ਜਾ ਜਾ, ਮੈਂ ਕੰਮ ਕਰਨਾ। ਸੈਲਫ 'ਤੇ ਬੈਠੇ-ਬੈਠੇ ਹੀ ਉਸਨੇ ਚਾਹ ਦੀ ਘੁੱਟ ਭਰੀ। ਕਹਿਣ ਲੱਗਿਆ, ਕੋਮਲ, ਚਾਹ ਤਾਂ ਬਹੁਤ ਵਧੀਆ, ਬਿਲਕੁਲ ਤੇਰੀ ਤਰ੍ਹਾਂ। ਮੈਂ ਉਸ ਨੂੰ ਫਿਰ ਘੂਰਿਆ। ਮੈਂ ਉਸ ਨੂੰ ਕਿਹਾ ਕਿ ਤੂੰ ਮੈਨੂੰ ਭਾਬੀ ਕਹਿ, ਮੈਂ ਤੈਨੂੰ ਹੁਣੇ ਹੀ ਦੱਸਿਆ ਸੀ ਕਿ ਮੈਂ ਤੇਰੀ ਭਾਬੀ ਆਂ। ਕਹਿਣ ਲੱਗਿਆ, ਪਰ ਮੇਰੇ ਮੂੰਹ 'ਚੋਂ ਭਾਬੀ ਸ਼ਬਦ ਨਿਕਲਦਾ ਹੀ ਨਹੀਂ। ਬਹੁਤ ਅਜੀਬ ਜਿਹਾ ਲੱਗਦਾ ਹੈ ਤੈਨੂੰ ਭਾਬੀ ਕਹਿਣਾ, ਇੰਨੀ ਛੋਟੀ ਜਿਹੀ ਤਾਂ ਹੈ ਤੂੰ। ਠੀਕ ਹੈ, ਏਦਾਂ ਕਰਦੇ ਆਂ, ਅਸੀਂ ਦੋਵੇਂ ਦੋਸਤ ਬਣ ਜਾਂਦੇ ਆਂ। ਮੈਂ ਤੈਨੂੰ ਕੋਮਲ ਕਹਿ ਕੇ ਬੁਲਾਵਾਂਗਾ ਤੇ ਤੂੰ ਮੈਨੂੰ ਰਾਹੁਲ ਕਹਿ ਕੇ ਬੁਲਾ ਲਿਆ ਕਰ। ਇਹ ਦਿਓਰ ਭਾਬੀ ਦਾ ਰਿਸ਼ਤਾ ਅਸੀਂ ਸਭ ਦੇ ਸਾਹਮਣੇ ਨਿਭਾ ਲਿਆ ਕਰਾਂਗੇ, ਪਰ ਇਹ ਇਕੱਲੇ ਵਿੱਚ ਤੂੰ ਮੇਰੀ ਦੋਸਤੀ ਬਣ ਕੇ ਰਹਿ ਰਹਿ ਤਾਂ ਜ਼ਿਆਦਾ ਵਧੀਆ, ਕਿਉਂਕਿ ਮੈਂ ਤੈਨੂੰ ਭਾਬੀ ਨਹੀਂ ਕਹਿ ਸਕਦਾ, ਬਹੁਤ ਅਜੀਬ ਲੱਗਦਾ ਹੈ ਭਾਬੀ ਕਹਿਣਾ। ਮੈਂ ਕਿਹਾ, ਇਸ ਵਿੱਚ ਅਜੀਬ ਕੀ ਆ, ਜਦੋਂ ਭਾਬੀ ਹਾਂ ਤਾਂ ਭਾਬੀ ਹੀ ਕਹੇਂਗਾ ਨਾ। ਪਰ ਉਹ ਆਪਣੀ ਜਿੱਦ ਤੇ ਅੜਿਆ ਹੋਇਆ ਸੀ, ਕਹਿਣ ਲੱਗਿਆ, ਪਰ ਮੈਂ ਤੈਨੂੰ ਤੇਰੇ ਨਾਮ ਨਾਲ ਹੀ ਬੁਲਾਵਾਂਗਾ, ਕੋਮਲ ਕਿੰਨਾ ਸੋਹਣਾ ਨਾਮ ਆ, ਬਿਲਕੁਲ ਤੇਰੇ ਵਰਗਾ ਕੋਮਲ ਜਿਹਾ। ਹੁਣ ਤਾਂ ਮੈਨੂੰ ਰਾਹੁਲ ਤੇ ਹੋਰ ਵੀ ਗੁੱਸਾ ਆ ਰਿਹਾ ਸੀ। ਮੈਂ ਉਸਨੂੰ ਕਿਹਾ ਕਿ ਆਪਣੀ ਹੱਦ ਵਿੱਚ ਰਹਿ ਤਾਂ ਜ਼ਿਆਦਾ ਵਧੀਆ, ਦਿਓਰ ਹੈ ਤੇ ਦਿਓਰ ਬਣ ਕੇ ਰਿਹਾ ਰਹਿ। ਇਹ ਕਹਿ ਕੇ ਮੈਂ ਉਸਨੂੰ ਕਿਚਨ ਵਿੱਚੋਂ ਹੀ ਛੱਡ ਕੇ ਬਾਹਰ ਆ ਗਈ ਤੇ ਪਿੱਛੋਂ ਉਹ ਉੱਚੀ-ਉੱਚੀ ਹੱਸਣ ਲੱਗ ਪਿਆ। ਉਸ ਤੋਂ ਬਾਅਦ ਵੀ ਉਹ ਵਾਰ-ਵਾਰ ਮੇਰੇ ਕੋਲ ਆਉਣ ਦੀ ਕੋਸ਼ਿਸ਼ ਕਰਦਾ। ਮੈਂ ਜਿੱਥੇ ਖੜ੍ਹੀ ਹੁੰਦੀ, ਉਹ ਉੱਥੇ ਹੀ ਆ ਕੇ ਖੜ੍ਹ ਜਾਂਦਾ ਤੇ ਮੇਰੇ ਨਾਲ ਛੇੜਛਾੜ ਤੇ ਮਜ਼ਾਕ ਕਰਨ ਦੀ ਕੋਸ਼ਿਸ਼ ਕਰਦਾ। ਜੇਕਰ ਮੈਂ ਕਹਿੰਦੀ ਕਿ ਮੈਨੂੰ ਆਪਣੇ ਪੇਕੇ ਜਾਣਾ ਹੈ ਤਾਂ ਬਿਲਕੁਲ ਮੇਰੇ ਸਾਹਮਣੇ ਹਾਜ਼ਰ ਹੋ ਜਾਂਦਾ, ਕਹਿਣ ਲੱਗਦਾ, ਚਲੋ ਮੈਂ ਤੁਹਾਨੂੰ ਤੁਹਾਡੇ ਘਰ ਮਾਂ ਦੇ ਘਰ ਛੱਡ ਆਉਂਦਾ ਹਾਂ। ਮੈਂ ਚੁੱਪ ਕਰਕੇ ਉਸਦੇ ਨਾਲ ਚਲੀ ਵੀ ਜਾਂਦੀ, ਕਿਉਂਕਿ ਕਪਿਲ ਨੇ ਵੀ ਮੈਨੂੰ ਕਹਿ ਦਿੱਤਾ ਸੀ ਕਿ ਕਿਤੇ ਜਾਣਾ ਆਉਣਾ ਹੋਵੇ ਜਾਂ ਕੋਈ ਕੰਮ ਹੋਵੇ ਤਾਂ ਰਾਹੁਲ ਨੂੰ ਕਹਿ ਦੇਵੀਂ, ਉਹ ਤੇਰੇ ਸਾਰੇ ਕੰਮ ਕਰ ਦੇਵੇਗਾ। ਸਾਰੇ ਰਸਤੇ ਗੱਡੀ ਵਿੱਚ ਰੋਮਾਂਟਿਕ ਗਾਣੇ ਲੱਗੇ ਸੀ ਕਿ ਮੈਨੂੰ ਖੁਦ ਨੂੰ ਹੀ ਸ਼ਰਮ ਆਉਣ ਲੱਗੀ। ਮੈਂ ਇਸ ਨੂੰ ਟੋਕਿਆ ਕਿ ਤੂੰ ਕਿਸ ਤਰ੍ਹਾਂ ਦੇ ਗਾਣੇ ਲਾਏ ਹੋਏ ਆ, ਬੰਦ ਕਰ ਇਹਨਾਂ ਨੂੰ। ਤਾਂ ਉਹ ਅੱਖਾਂ ਵਿੱਚ ਸ਼ਰਾਰਤ ਭਰ ਕੇ ਕਹਿੰਦਾ, ਇਹ ਦੇਖੋ ਕਿੰਨਾ ਵਧੀਆ ਮੌਸਮ ਹੋ ਰਿਹਾ ਤੇ ਤੂੰ ਹੈ ਕਿ ਸਾਰੇ ਮੂਡ ਦਾ ਸੱਤਿਆਨਾਸ਼ ਕਰ ਦਿੰਨੀ ਆਂ। ਤੇ ਮੈਂ ਖੁਦ ਹੀ ਹੱਥ ਵਧਾ ਕੇ ਉਹਨਾਂ ਗਾਣਿਆਂ ਦੀ ਆਵਾਜ਼ ਬੰਦ ਕਰ ਦਿੰਨੀ ਦਿੱਤੀ। ਸਾਰੇ ਰਸਤੇ ਉਹ ਮੈਨੂੰ ਦੇਖਦਾ ਰਿਹਾ ਤੇ ਮਨ ਹੀ ਮਨ ਮੁਸਕਰਾਉਂਦਾ ਰਿਹਾ। ਮੈਨੂੰ ਉਸਦੀ ਇਹ ਮੁਸਕਰਾਹਟ ਜ਼ਹਿਰ ਲੱਗਦੀ ਸੀ। ਸਾਰੇ ਰਸਤੇ ਇੰਨਾ ਬੋਲਦਾ ਰਿਹਾ ਕਿ ਮੇਰੇ ਕੰਨ ਦੁਖਣ ਲੱਗ ਗਏ। ਮੈਂ ਕਿਹਾ, ਰਾਹੁਲ ਤੂੰ ਕਿੰਨਾ ਬੋਲਦਾਂ, ਚੁੱਪ ਕਰਕੇ ਗੱਡੀ ਚਲਾਇਆ ਕਰ। ਕਹਿਣ ਲੱਗਿਆ, ਜਦੋਂ ਮੇਰੇ ਬਰਾਬਰ ਦੀ ਸੀਟ ਤੇ ਇੰਨਾ ਖੂਬਸੂਰਤ ਤੇ ਪਿਆਰਾ ਜਿਹਾ ਹਮਸਫ਼ਰ ਬੈਠਾ ਹੋਵੇ ਤਾਂ ਮੈਂ ਚੁੱਪ ਕਿੱਦਾਂ ਰਹਿ ਸਕਦਾ ਹਾਂ। ਮੈਂ ਉਸਨੂੰ ਕਿਹਾ ਕਿ ਮੈਂ ਤੇਰੀ ਹਮਸਫ਼ਰ ਨਹੀਂ ਆਂ, ਤੇਰੀ ਭਾਬੀ ਹਾਂ। ਤਾਂ ਉਹ ਹੱਸਣ ਲੱਗਿਆ, ਕਹਿਣ ਲੱਗਿਆ, ਜਿੰਨੀ ਦੇਰ ਤੱਕ ਗੱਡੀ ਵਿੱਚ ਆਂ ਮੇਰੀ ਹਮਸਫ਼ਰ ਹੀ ਹੈ। ਤਾਂ ਮੈਂ ਉਸਦੀ ਗੱਲ ਤੇ ਖਾਮੋਸ਼ ਹੋ ਗਈ। ਇੱਕ ਦਿਨ ਮੈਂ ਉਸਦੇ ਨਾਲ ਸ਼ਾਪਿੰਗ ਕਰਨ ਗਈ ਤਾਂ ਰਸਤੇ 'ਚ ਕਹਿਣ ਲੱਗਿਆ ਕਿ ਆਈਸਕ੍ਰੀਮ ਖਾਂਦੇ ਹਾਂ। ਉਸਨੇ ਰਸਤੇ ਵਿੱਚ ਹੀ ਇੱਕ ਜਗ੍ਹਾ ਗੱਡੀ ਰੋਕ ਦਿੱਤੀ। ਮੈਂ ਕਿਹਾ, ਨਹੀਂ ਮੈਨੂੰ ਨਹੀਂ ਖਾਣੀ। ਤਾਂ ਉਸਨੇ ਕਿਹਾ ਕਿ ਖਾ ਲੈ, ਅਜੇ ਤਾਂ ਮੈਂ ਆਪਣੇ ਵੱਡੇ ਭਰਾ ਦੀ ਗੈਰ ਮੌਜੂਦਗੀ ਵਿੱਚ ਤੈਨੂੰ ਸ਼ਾਪਿੰਗ ਕਰਵਾਉਣ ਦੇ ਬਹਾਨੇ ਆਈਸਕ੍ਰੀਮ ਖਵਾ ਰਿਹਾ ਹਾਂ ਤੇ ਜੇਕਰ ਮੇਰੀ ਮਾਂ ਨੂੰ ਪਤਾ ਲੱਗ ਗਿਆ ਤਾਂ ਉਹ ਮੇਰੇ ਨਾਲ ਕਿਤੇ ਵੀ ਤੈਨੂੰ ਜਾਣ ਆਉਣ ਨਹੀਂ ਦੇਵੇਗੀ ਤੇ ਫਿਰ ਤੂੰ ਖੁਦ ਹੀ ਤਰਸ ਜਾਵੇਂਗੀ ਮੇਰੇ ਨਾਲ ਕਿਤੇ ਵੀ ਆਉਣ ਜਾਣ ਲਈ ਤੇ ਫਿਰ ਬਾਅਦ ਵਿੱਚ ਜਦੋਂ ਤੂੰ ਮੈਨੂੰ ਕਹੇਂਗੀ ਕਿ ਰਾਹੁਲ ਮੈਨੂੰ ਕਿਤੇ ਘੁਮਾਉਣ ਲੈ ਚੱਲ ਤਾਂ ਫਿਰ ਮੈਂ ਵੀ ਤੇਰੀ ਗੱਲ ਨਹੀਂ ਮੰਨਾਂਗਾ। ਮੈਂ ਕਿਹਾ, ਪਰ ਮੈਂ ਤੈਨੂੰ ਕਿਉਂ ਕਹਾਂਗੀ ਕਿ ਤੂੰ ਮੈਨੂੰ ਬਾਹਰ ਘੁਮਾਉਣ ਲਈ ਲੈ ਕੇ ਚੱਲ, ਕਪਿਲ ਹੈ, ਮੈਂ ਕਪਿਲ ਨੂੰ ਕਹਾਂਗੀ। ਇਹ ਗੱਲ ਤੈਨੂੰ ਕਿਉਂ ਕਹਿਣ ਲੱਗੀ, ਦੇਖੀਂ ਕੁਝ ਹੀ ਸਮੇਂ ਬਾਅਦ ਕਪਿਲ ਆ ਜਾਣਗੇ, ਫਿਰ ਮੈਨੂੰ ਤੇਰੀ ਲੋੜ ਹੀ ਨਹੀਂ ਪਵੇਗੀ। ਮੇਰੀ ਇਸ ਗੱਲ ਤੇ ਉਹ ਮੇਰੇ ਹੋਰ ਵੀ ਕਰੀਬ ਹੋ ਗਿਆ, ਕਹਿਣ ਲੱਗਿਆ, ਕਪਿਲ ਭਰਾ ਦੀ ਤੈਨੂੰ ਕਦੇ ਲੋੜ ਹੀ ਨਹੀਂ ਪਵੇਗੀ, ਤੈਨੂੰ ਹਮੇਸ਼ਾ ਮੇਰੀ ਹੀ ਲੋੜ ਪਵੇਗੀ। ਮੈਂ ਕਿਹਾ ਕਿ ਪਿੱਛੇ ਹੋ ਕੇ ਗੱਲ ਕਰ ਤੇ ਇਹ ਵੀ ਤੈਨੂੰ ਹਰ ਵਾਰ ਯਾਦ ਕਿਉਂ ਕਰਵਾਉਣਾ ਪੈਂਦਾ ਕਿ ਮੈਂ ਤੇਰੇ ਤੋਂ ਵੱਡੀ ਆਂ, ਤੇਰੀ ਭਾਬੀ ਆਂ। ਭਾਵੇਂ ਉਮਰ ਵਿੱਚ ਮੈਂ ਤੇਰੇ ਤੋਂ ਛੋਟੀ ਆਂ, ਪਰ ਰਿਸ਼ਤੇ ਵਿੱਚ ਵੱਡੀ ਆਂ। ਕਹਿਣ ਲੱਗਿਆ, ਭੁੱਲ ਜਾਂਦਾ ਹਾਂ, ਮੈਂ ਕੀ ਕਰਾਂ। ਮੈਨੂੰ ਉਸਦਾ ਇਸ ਤਰ੍ਹਾਂ ਬਿਲਕੁਲ ਕਰਨਾ ਬਿਲਕੁਲ ਵੀ ਪਸੰਦ ਨਹੀਂ ਲੱਗਦਾ ਸੀ। ਪਰ ਇੱਕ ਗੱਲ ਇਹ ਵੀ ਸੀ ਕਿ ਉਹ ਮੇਰਾ ਬਹੁਤ ਖਿਆਲ ਰੱਖਦਾ ਸੀ। ਜੇਕਰ ਮੈਂ ਕਿਚਨ ਵਿੱਚ ਖੜ੍ਹੀ ਹੁੰਦੀ ਤਾਂ ਉਹ ਮੇਰੇ ਕੋਲ ਆ ਕੇ ਖੜ੍ਹਾ ਹੋ ਜਾਂਦਾ ਤੇ ਮੇਰੀ ਮਦਦ ਕਰਵਾ ਦਿੰਦਾ, ਮੇਰੇ ਨਾਲ ਕੰਮ ਵੀ ਕਰਵਾ ਦਿੰਦਾ ਸੀ। ਵਾਰ-ਵਾਰ ਪੁੱਛਦਾ ਸੀ ਕਿ ਕੋਈ ਚੀਜ਼ ਤਾਂ ਨਹੀਂ ਚਾਹੀਦੀ। ਜੇਕਰ ਬਾਜ਼ਾਰ ਜਾਂਦਾ ਤਾਂ ਇੱਕ ਵਾਰ ਮੇਰੇ ਤੋਂ ਜ਼ਰੂਰ ਪੁੱਛਦਾ। ਤੇ ਮੈਨੂੰ ਮੇਰੀ ਮਾਂ ਦੇ ਘਰ ਵੀ ਉਹੀ ਲੈ ਕੇ ਜਾਂਦਾ ਤੇ ਜ਼ਬਰਦਸਤੀ ਮੈਨੂੰ ਘੁਮਾਉਣ ਫਿਰਾਉਣ ਵੀ ਲੈ ਜਾਂਦਾ। ਤੂੰ ਘਰ ਵਿੱਚ ਪਈ-ਪਈ ਬੋਰ ਹੋ ਰਹੀ ਹੋਵੇਂਗੀ। ਮੇਰੇ ਨਾਲ ਗੱਲਾਂ ਵੀ ਕਰਦਾ, ਮੇਰਾ ਦਿਲ ਬਹਿਲਾਉਣ ਦੀ ਕੋਸ਼ਿਸ਼ ਵੀ ਕਰਦਾ ਕਿ ਮੈਂ ਖੁਸ਼ ਰਵਾਂ ਤੇ ਕਪਿਲ ਨੂੰ ਜ਼ਿਆਦਾ ਯਾਦ ਨਾ ਕਰਾਂ। ਪਰ ਕਈ ਵਾਰ ਉਸ ਦੀਆਂ ਸ਼ਰਾਰਤਾਂ ਨਾਲ ਮੈਨੂੰ ਗੁੱਸਾ ਆ ਜਾਂਦਾ ਤੇ ਮੈਂ ਉਸ ਨੂੰ ਬੋਲ ਪੈਂਦੀ। ਮੇਰੇ ਬੋਲਣ ਤੇ ਵੀ ਉਹ ਬੁਰਾ ਨਹੀਂ ਮੰਨਦਾ ਸੀ, ਸਗੋਂ ਹੱਸ ਦਿੰਦਾ ਸੀ। ਹੁਣ ਤਾਂ ਹੌਲੀ-ਹੌਲੀ ਮੈਨੂੰ ਵੀ ਰਾਹੁਲ ਦੀਆਂ ਗੱਲਾਂ ਦੀ ਆਦਤ ਹੋਣ ਲੱਗੀ। ਪਰ ਮੈਂ ਉਸ ਨੂੰ ਪਤਾ ਲੱਗਣ ਨਹੀਂ ਦਿੰਦੀ ਸੀ ਕਿ ਮੈਨੂੰ ਉਸ ਨਾਲ ਗੱਲਾਂ ਕਰਨਾ ਵਧੀਆ ਲੱਗਦਾ ਹੈ ਜਾਂ ਨਹੀਂ, ਤਾਂ ਹੋਰ ਵੀ ਸ਼ੇਅਰ ਹੋ ਜਾਂਦਾ। ਇੱਕ ਦਿਨ ਮੈਂ ਸਵੇਰੇ ਉੱਠੀ ਤਾਂ ਮੇਰੀ ਸੱਸ ਨੇ ਰੌਲਾ ਪਾ ਲਿਆ, ਕਿਹਾ ਕਿ ਨਵੀਂ-ਨਵੀਂ ਨੂੰਹ ਆ ਤਾਂ ਕੀ ਹੋਇਆ, ਹੁਣ ਤਾਂ ਦੋ ਮਹੀਨੇ ਲੰਘ ਗਏ ਆ, ਇਹ ਤਾਂ ਹੁਣ ਵੀ ਬਹੁਤ ਲੇਟ ਉੱਠਦੀ ਆ। ਜਦੋਂ ਇਸ ਨੂੰ ਕਿਹਾ ਹੈ ਕਿ ਸਵੇਰੇ ਉੱਠ ਕੇ ਨਾਸ਼ਤਾ ਬਣਾਇਆ ਕਰੇ ਤਾਂ ਫਿਰ ਇਹ ਕਿਉਂ ਲੇਟ ਉੱਠਦੀ ਆ। ਮੈਂ ਜਲਦੀ ਹੀ ਉੱਠ ਕੇ ਬਾਹਰ ਆਈ ਸੀ। ਮੈਂ ਅੱਜ ਲੇਟ ਹੋ ਗਈ ਉੱਠਣ ਵਿੱਚ, ਮੈਂ ਪੂਰਾ ਅੱਧਾ ਘੰਟਾ ਲੇਟ ਸੀ ਤੇ ਉਹਨਾਂ ਨੇ ਮੈਨੂੰ ਇੰਨੀਆਂ ਗੱਲਾਂ ਸੁਣਾ ਦਿੱਤੀਆਂ ਸੀ ਕਿ ਮੈਂ ਰੋਣਾ ਸ਼ੁਰੂ ਕਰ ਦਿੱਤਾ। ਜਿੱਦਾਂ ਹੀ ਰਾਹੁਲ ਨੇ ਮੇਰੇ ਰੋਣ ਦੀ ਆਵਾਜ਼ ਸੁਣੀ ਤਾਂ ਉਹ ਬਾਹਰ ਆ ਗਿਆ। ਆਪਣੀ ਮਾਂ ਨੂੰ ਕਹਿਣ ਲੱਗਿਆ, ਮਾਂ ਕੀ ਹੋ ਗਿਆ, ਕੀ ਹੋ ਗਿਆ ਜੇ ਭਾਬੀ ਇੰਨਾ ਲੇਟ ਇੱਕ ਦਿਨ ਲੇਟ ਹੋ ਗਈ। ਤੁਸੀਂ ਕਦੇ ਲੇਟ ਨਹੀਂ ਉੱਠੇ, ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਸਮੇਂ ਨਾਲ ਹੀ ਉੱਠਦੇ ਹੋ। ਤੁਸੀਂ ਵੀ ਵਿਆਹ ਕਰਕੇ ਸ਼ੁਰੂ-ਸ਼ੁਰੂ ਵਿੱਚ ਇਸ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਹੋਣਗੀਆਂ, ਪਰ ਭਾਬੀ ਦੇ ਇੱਕ ਦਿਨ ਲੇਟ ਉੱਠਣ ਤੇ ਤੁਸੀਂ ਇੰਨੀਆਂ ਗੱਲਾਂ ਸੁਣਾ ਦਿੱਤੀਆਂ, ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਮੈਂ ਤਾਂ ਹੈਰਾਨ ਹੋ ਰਹੀ ਸੀ ਕਿ ਰਾਹੁਲ ਮੇਰੇ ਵੱਲੋਂ ਆਪਣੀ ਮਾਂ ਦੇ ਸਾਹਮਣੇ ਖੜ੍ਹਾ ਹੋ ਗਿਆ। ਮੇਰੀ ਸੱਸ ਵੀ ਹੈਰਾਨ ਸੀ ਕਿ ਉਹਨਾਂ ਦੇ ਮੁੰਡੇ ਨੇ ਉਹਨਾਂ ਨੂੰ ਕੀ ਕਹਿ ਦਿੱਤਾ। ਮੇਰੀ ਸੱਸ ਗੁੱਸੇ ਨਾਲ ਕਹਿਣ ਲੱਗੀ, ਉਸ ਦੀ ਸਾਈਡ ਲੈਣ ਦੀ ਕੋਈ ਲੋੜ ਨਹੀਂ, ਆਪਣੇ ਕੰਮ ਨਾਲ ਕੰਮ ਰੱਖ। ਉਹਨਾਂ ਨੇ ਰਾਹੁਲ ਨੂੰ ਵੀ ਦੋ ਚਾਰ ਗੱਲਾਂ ਸੁਣਾ ਦਿੱਤੀਆਂ, ਪਰ ਉਹ ਉੱਥੇ ਹੀ ਖੜ੍ਹਾ ਰਿਹਾ। ਮੰਮੀ ਦੀਆਂ ਗਾਲਾਂ ਦੀ ਪਰਵਾਹ ਨਹੀਂ ਕੀਤੀ, ਪਰ ਮੇਰੇ ਹੰਝੂ ਉਸ ਨੂੰ ਦੁੱਖ ਪਹੁੰਚਾ ਰਹੇ ਸੀ। ਆਪਣੀ ਮਾਂ ਨੂੰ ਕਹਿਣ ਲੱਗਿਆ ਕਿ ਮਾਂ, ਤੁਹਾਨੂੰ ਭਾਬੀ ਨੂੰ ਇਸ ਤਰ੍ਹਾਂ ਨਹੀਂ ਰਵਾਉਣਾ ਚਾਹੀਦਾ, ਅੱਗੇ ਹੋ ਤੁਸੀਂ ਭਾਬੀ ਨਾਲ ਇਸ ਤਰ੍ਹਾਂ ਗੱਲ ਨਾ ਕਰਿਓ। ਮੈਨੂੰ ਲੱਗਿਆ ਰਾਹੁਲ ਕਹੇਗਾ ਕਿ ਕਪਿਲ ਘਰੇ ਨਹੀਂ ਆ ਤਾਂ ਤੁਹਾਨੂੰ ਭਾਬੀ ਦਾ ਹੋਰ ਵੀ ਜ਼ਿਆਦਾ ਖਿਆਲ ਰੱਖਣਾ ਚਾਹੀਦਾ, ਪਰ ਰਾਹੁਲ ਨੇ ਇਹ ਗੱਲ ਨਹੀਂ ਕਹੀ ਸੀ, ਸਗੋਂ ਬਸ ਮੇਰੀ ਸਾਈਡ ਹੀ ਲੈ ਰਿਹਾ ਸੀ। ਸਗੋਂ ਕਹਿਣ ਲੱਗਿਆ ਕਿ ਅੱਜ ਤੋਂ ਬਾਅਦ ਭਾਬੀ ਦੇ ਨਾਲ ਕੋਈ ਗਲਤ ਕਰ ਗੱਲ ਕਰੇਗਾ ਤਾਂ ਮੈਂ ਉਸ ਨੂੰ ਕਦੇ ਮਾਫ਼ ਨਹੀਂ ਕਰਾਂਗਾ ਤੇ ਜੇਕਰ ਤੁਹਾਨੂੰ ਨਾਸ਼ਤਾ ਜਲਦੀ ਚਾਹੀਦਾ ਹੈ ਤਾਂ ਮੈਂ ਬਾਹਰੋਂ ਲੈ ਆਉਂਦਾ ਹਾਂ, ਭਾਬੀ ਤੁਸੀਂ ਜਾਓ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰੋ।
ਜਦੋਂ ਨਾਸ਼ਤਾ ਆ ਜਾਵੇਗਾ ਤਾਂ ਮੈਂ ਤੁਹਾਨੂੰ ਬੁਲਾ ਲਵਾਂਗਾ। ਮੈਂ ਤਾਂ ਹੈਰਾਨ ਰਹਿ ਗਈ ਅਤੇ ਚੁੱਪ ਕਰਕੇ ਕਮਰੇ 'ਚ ਚਲੀ ਗਈ। ਉਂਝ ਤਾਂ ਮੈਨੂੰ ਵਧੀਆ ਲੱਗਿਆ ਤੇ ਉਸਨੇ ਮੇਰਾ ਸਾਥ ਦਿੱਤਾ। ਮੇਰੀ ਸੱਸ ਦੇ ਸਾਹਮਣੇ ਕੋਈ ਬੋਲਦਾ ਵੀ ਨਹੀਂ ਸੀ, ਪਰ ਅੱਜ ਉਹ ਬੋਲ ਪਿਆ। ਮੇਰੀ ਸੱਸ ਨੇ ਤਾਂ ਪੂਰਾ ਦਿਨ ਆਪਣਾ ਮੂੰਹ ਹੀ ਨਹੀਂ ਰੋਕਿਆ ਸੀ। ਰਾਹੁਲ ਆਪਣੇ ਆਫਿਸ ਲਈ ਨਿਕਲ ਗਿਆ, ਪਰ ਮੇਰੀ ਸੱਸ ਨੇ ਮੈਨੂੰ ਤਾਅਨੇ ਮਾਰ-ਮਾਰ ਕੇ ਪਰੇਸ਼ਾਨ ਕਰ ਦਿੱਤਾ ਸੀ। ਕਹਿਣ ਲੱਗੀ, ਅੱਜ ਮੇਰਾ ਮੁੰਡਾ ਮੇਰੇ ਹੀ ਸਾਹਮਣੇ ਖੜ੍ਹਾ ਹੋ ਗਿਆ, ਉਹ ਵੀ ਆਪਣੀ ਭਾਬੀ ਦੇ ਲਈ। ਕੱਲ੍ਹ ਨੂੰ ਜੇਕਰ ਉਸਦੀ ਪਤਨੀ ਆ ਜਾਵੇਗੀ ਤਾਂ ਉਸਦੇ ਲਈ ਤਾਂ ਸਾਨੂੰ ਘਰੋਂ ਹੀ ਬਾਹਰ ਕੱਢ ਦੇਵੇਗਾ। ਮੈਂ ਆਪਣੀ ਸੱਸ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਤੇ ਆਪਣੇ ਕੰਮ 'ਚ ਲੱਗੀ ਰਹੀ। ਪਰ ਇੱਕ ਗੱਲ ਤਾਂ ਸੀ ਕਿ ਰਾਹੁਲ ਦੇ ਹੁੰਦੇ ਹੋਏ ਮੈਨੂੰ ਘਰ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਈ ਸੀ ਤੇ ਨਾ ਹੀ ਕਦੇ ਇਕੱਲਾਪਣ ਮਹਿਸੂਸ ਹੋਇਆ ਸੀ। ਦੂਜੇ ਪਾਸੇ ਕਪਿਲ ਨੇ ਵੀ ਮੈਨੂੰ ਫੋਨ ਨਹੀਂ ਕੀਤਾ। ਇੱਕ ਦੋ ਵਾਰ ਮੈਂ ਹੀ ਫੋਨ ਕੀਤਾ ਸੀ ਤਾਂ ਉਸਨੇ ਕਹਿ ਦਿੱਤਾ ਕਿ ਮੈਂ ਕੰਮ ਦੇ ਵਿੱਚ ਬਿਜ਼ੀ ਆਂ, ਜੇਕਰ ਬਹੁਤ ਬੌਸ ਨੂੰ ਪਤਾ ਲੱਗ ਗਿਆ ਤਾਂ ਉਹ ਮੇਰੀ ਤਨਖਾਹ 'ਚੋਂ ਪੈਸੇ ਕੱਟ ਲੈਣਗੇ, ਇਸ ਲਈ ਮੈਂ ਵੀ ਫੋਨ ਬੰਦ ਕਰ ਦਿੱਤਾ। ਮੈਨੂੰ ਤਾਂ ਵਿਆਹ ਤੋਂ ਬਾਅਦ ਹੀ ਪਤਾ ਲੱਗਾ ਕਿ ਕਪਿਲ ਦੀ ਜੋ ਅਮਰੀਕਾ ਵਿੱਚ ਨੌਕਰੀ ਲੱਗੀ ਹੋਈ ਸੀ, ਉਹ ਉੱਥੇ ਪੈਟਰੋਲ ਪੰਪ 'ਤੇ ਲੱਗਾ ਹੋਇਆ ਸੀ। ਮੈਂ ਆਪਣੀ ਸੱਸ ਨੂੰ ਕਿਹਾ ਵੀ ਸੀ ਕਿ ਜੇਕਰ ਕਪਿਲ ਵਿਆਹ ਦੀਆਂ ਛੁੱਟੀਆਂ 'ਤੇ ਆਏ ਸੀ ਤਾਂ ਇੰਨੀ ਜਲਦੀ ਵਿਆਹ ਦੇ ਅਗਲੇ ਦਿਨ ਹੀ ਕਿਉਂ ਚਲੇ ਗਏ। ਮੇਰੀ ਸੱਸ ਨੇ ਕਿਹਾ ਕਿ ਉਸਦੇ ਬੌਸ ਦਾ ਫੋਨ ਆ ਗਿਆ ਸੀ, ਇਸ ਲਈ ਉਸਨੂੰ ਜਾਣਾ ਪਿਆ। ਆਪਣੀ ਸੱਸ ਨੂੰ ਮੈਂ ਇਹ ਨਾ ਪੁੱਛ ਸਕੀ ਕਿ ਹੁਣ ਕਪਿਲ ਕਦੋਂ ਆਉਣਗੇ। ਪਹਿਲੀ ਗੱਲ ਤਾਂ ਕਪਿਲ ਮੈਨੂੰ ਫੋਨ ਹੀ ਨਹੀਂ ਕਰਦੇ ਸੀ ਤੇ ਮੈਂ ਕਰਦੀ ਤਾਂ ਉਹ ਬਹਾਨੇ ਬਣਾ ਕੇ ਫੋਨ ਕੱਟ ਦਿੰਦਾ ਸੀ। ਮੈਂ ਵੀ ਸੋਚਿਆ ਕਿ ਜਦੋਂ ਫਰੀ ਹੋਵੇਗਾ ਤਾਂ ਕਪਿਲ ਮੈਨੂੰ ਫੋਨ ਕਰ ਲਵੇਗਾ, ਪਰ ਉਹ ਸਮੇਂ ਦੀ ਉਸ ਸਮੇਂ ਵੀ ਕਪਿਲ ਮੈਨੂੰ ਫੋਨ ਨਹੀਂ ਕਰਦਾ ਸੀ। ਉਸਨੇ ਇੱਕ ਵਾਰ ਵੀ ਨਹੀਂ ਕਿਹਾ ਸੀ ਕਿ ਕੋਮਲ ਤੇਰੀ ਯਾਦ ਆ ਰਹੀ ਆ, ਮੈਸੇਜ ਵੀ ਨਹੀਂ ਕਰਦਾ ਸੀ। ਮੈਂ ਹੁਣ ਫਿਰ ਉਦਾਸ ਰਹਿਣ ਲੱਗੀ ਤੇ ਇੱਕ ਵਾਰ ਸ਼ਾਮ ਨੂੰ ਜਦੋਂ ਮੈਂ ਤੇ ਰਾਹੁਲ ਬੈਠੇ ਬਾਹਰ ਹਾਲ ਵਿੱਚ ਚਾਹ ਪੀ ਰਹੇ ਸੀ ਤਾਂ ਮੈਂ ਇਹ ਗੱਲ ਰਾਹੁਲ ਨੂੰ ਵੀ ਦੱਸ ਦਿੱਤੀ। ਮੇਰੀ ਗੱਲ ਸੁਣ ਕੇ ਰਾਹੁਲ ਦੇ ਚਿਹਰੇ 'ਤੇ ਗੁੱਸਾ ਆਇਆ ਸੀ। ਪਤਾ ਨਹੀਂ ਕਿਉਂ, ਪਰ ਮੈਨੂੰ ਉਸਦਾ ਇਹ ਗੁੱਸਾ ਅਜੀਬ ਲੱਗਿਆ। ਉਸਨੇ ਚਾਹ ਦਾ ਕੱਪ ਟੇਬਲ 'ਤੇ ਰੱਖ ਦਿੱਤਾ ਤੇ ਆਪਣੇ ਗੁੱਸੇ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਪਤਾ ਨਹੀਂ ਇਹ ਗੁੱਸਾ ਮੇਰੇ 'ਤੇ ਸੀ ਜਾਂ ਫਿਰ ਆਪਣੇ ਭਰਾ 'ਤੇ ਸੀ, ਜਾਂ ਸ਼ਾਇਦ ਇਸ ਗੱਲ 'ਤੇ ਸੀ ਕਿ ਮੈਂ ਉਸਨੂੰ ਕਿਉਂ ਦੱਸਿਆ ਕਿ ਮੈਨੂੰ ਕਪਿਲ ਦਾ ਮੈਸੇਜ ਨਹੀਂ ਆ ਰਿਹਾ। ਕਹਿਣ ਲੱਗਿਆ, ਇਹ ਵੱਡਾ ਭਰਾ ਤਾਂ ਹੈ ਹੀ ਇੱਦਾਂ ਦਾ, ਉਹ ਬਸ ਆਪਣੀ ਹੀ ਦੁਨੀਆ 'ਚ ਰਹਿੰਦਾ, ਤੁਸੀਂ ਉਸਦੇ ਬਾਰੇ ਇੰਨਾ ਨਾ ਸੋਚਿਆ ਕਰੋ। ਮੈਂ ਕਿਹਾ, ਰਾਹੁਲ ਕਿੱਦਾਂ ਦੀਆਂ ਗੱਲਾਂ ਕਰਦਾਂ, ਪਤੀ ਆ ਉਹ ਮੇਰਾ, ਜੇਕਰ ਉਹਨਾਂ ਦੇ ਬਾਰੇ 'ਚ ਨਹੀਂ ਸੋਚਾਂਗੀ ਤਾਂ ਕਿਸ ਦੇ ਬਾਰੇ ਸੋਚਾਂਗੀ, ਵਿਆਹ ਹੋਇਆ ਮੇਰਾ ਉਹਨਾਂ ਦੇ ਨਾਲ, ਪਤੀ ਆ ਉਹ ਮੇਰਾ। ਪਰ ਰਾਹੁਲ ਨੇ ਜਲਦੀ ਹੀ ਮੇਰੀ ਗੱਲ ਕੱਟ ਦਿੱਤੀ, ਜਿੱਦਾਂ ਉਸਨੂੰ ਇਸ ਟੌਪਿਕ 'ਤੇ ਗੱਲ ਕਰਨਾ ਪਸੰਦ ਹੀ ਨਾ ਹੋਵੇ। ਕਹਿਣ ਲੱਗਿਆ ਕਿ ਤੁਹਾਨੂੰ ਪਤਾ ਹੈ ਇੱਥੇ ਇੱਕ ਨਵੀਂ ਦੁਕਾਨ ਬਣੀ ਆ, ਸਾਰੇ ਕਹਿੰਦੇ ਆ ਕਿ ਉਸਦੇ ਸਮੋਸਿਆਂ ਦਾ ਤਾਂ ਕੋਈ ਜਵਾਬ ਹੀ ਨਹੀਂ। ਇੱਕ ਕੰਮ ਕਰੋ, ਤੁਸੀਂ ਇੱਕ ਕੱਪ ਚਾਹ ਹੋਰ ਬਣਾ ਲਵੋ, ਮੈਂ ਹੁਣੇ ਸਮੋਸੇ ਲੈ ਕੇ ਆਉਂਦਾ ਹਾਂ, ਬਾਹਰ ਗਾਰਡਨ ਵਿੱਚ ਬੈਠ ਕੇ ਪੀਵਾਂਗੇ, ਬਹੁਤ ਮਜ਼ਾ ਆਵੇਗਾ। ਮੈਂ ਕਿਹਾ, ਹਾਂ, ਇਸ ਸਮੇਂ ਅਸੀਂ ਬਾਹਰ ਬੈਠ ਕੇ ਚਾਹ ਪੀਵਾਂਗੇ, ਪਰ ਜੇਕਰ ਤੁਹਾਡੀ ਮੰਮੀ ਨੂੰ ਪਤਾ ਲੱਗ ਗਿਆ ਤਾਂ ਪਤਾ ਹੈ ਨਾ ਕੀ ਹੋਵੇਗਾ? ਉਸਨੇ ਕਿਹਾ, ਪਤਾ ਲੱਗ ਗਿਆ ਤਾਂ ਲੱਗ ਜਾਵੇ ਕਿ ਹੁਣ ਅਸੀਂ ਚਾਹ ਵੀ ਨਹੀਂ ਪੀ ਸਕਦੇ, ਚਾਹ ਪੀਣਾ ਕੋਈ ਪਾਪ ਨਹੀਂ ਆ। ਇਹ ਕਹਿੰਦੇ ਕਹਿੰਦੇ ਹੱਸਣ ਲੱਗਿਆ ਤੇ ਚਲਾ ਗਿਆ। ਮੈਂ ਦੋ ਕੱਪ ਚਾਹ ਬਣਾ ਲਈ। ਅਸੀਂ ਬਾਹਰ ਬੈਠ ਕੇ ਚਾਹ ਪੀਣ ਲੱਗੇ ਤੇ ਉਹੀ ਹੋਇਆ ਜਿਸ ਦਾ ਮੈਨੂੰ ਡਰ ਸੀ। ਮੇਰੀ ਸੱਸ ਨੇ ਇਹ ਸਭ ਦੇਖ ਲਿਆ ਤੇ ਸ਼ਾਮ ਨੂੰ ਮੈਨੂੰ ਆਪਣੇ ਕਮਰੇ 'ਚ ਬੁਲਾ ਕੇ ਇੱਕ ਇੱਦਾਂ ਦੀ ਗੱਲ ਕਹਿ ਦਿੱਤੀ ਕਿ ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਉਹਨਾਂ ਨੇ ਕਿਹਾ ਕਿ ਮੈਂ ਕਈ ਦਿਨਾਂ ਤੋਂ ਦੇਖ ਰਹੀ ਆਂ, ਤੂੰ ਰਾਹੁਲ ਦੇ ਨਾਲ ਕੁਝ ਜ਼ਿਆਦਾ ਹੀ ਘੁਲ ਮਿਲ ਗਈ ਆਂ। ਜਿਨ੍ਹਾਂ ਔਰਤਾਂ ਦੇ ਪਤੀ ਉਹਨਾਂ ਤੋਂ ਦੂਰ ਰਹਿੰਦੇ ਆ, ਉਹਨਾਂ ਨੂੰ ਬਹੁਤ ਹੀ ਸਮਝਦਾਰੀ ਤੇ ਸਾਵਧਾਨੀ ਨਾਲ ਰਹਿਣਾ ਹੁੰਦਾ, ਤੇ ਤੂੰ ਆ ਕੇ ਉਸਦੇ ਨਾਲ ਇੱਦਾਂ ਫਰੀ ਹੋ ਰਹੀ ਆਂ ਜਿੱਦਾਂ ਉਹ ਤੇਰਾ ਪਤੀ ਹੋਵੇ। ਮੈਂ ਮੰਨਦੀ ਆਂ ਕਿ ਤੇਰਾ ਪਤੀ ਤੇਰੇ ਕੋਲ ਨਹੀਂ, ਤੈਨੂੰ ਵੀ ਆਪਣੇ ਪਤੀ ਦੀ ਲੋੜ ਮਹਿਸੂਸ ਹੁੰਦੀ ਹੋਵੇਗੀ ਤੇ ਨਵਾਂ ਨਵਾਂ ਵਿਆਹ ਹੋਇਆ, ਨਵੀਂ ਨਵੀਂ ਜਵਾਨੀ ਆ, ਪਰ ਇਸ ਗੱਲ ਦਾ ਇਹ ਮਤਲਬ ਤਾਂ ਨਹੀਂ ਕਿ ਤੂੰ ਘਰ ਵਿੱਚ ਹੀ ਆਪਣੇ ਦਿਓਰ 'ਤੇ ਡੋਰੇ ਪਾਵੇਂ। ਥੋੜ੍ਹਾ ਜਿਹਾ ਸਬਰ ਕਰ ਲਾ, ਤੇਰਾ ਪਤੀ ਵੀ ਆ ਜਾਵੇਗਾ, ਫਿਰ ਸਾਰੀ ਜਵਾਨੀ ਤੇ ਜਜ਼ਬਾਤ ਠੰਡੇ ਕਰ ਲਵੀਂ। ਮੈਨੂੰ ਇੰਨੀ ਸ਼ਰਮਿੰਦਗੀ ਮਹਿਸੂਸ ਹੋਈ ਕਿ ਮੈਂ ਦੱਸ ਨਹੀਂ ਸਕਦੀ। ਮੈਂ ਕਿਹਾ, ਮੰਮੀ ਜੀ, ਰਾਹੁਲ ਮੇਰਾ ਛੋਟਾ ਦਿਓਰ ਆ ਮੇਰਾ ਤੇ ਇਸ ਲਈ। ਅਜੇ ਮੇਰੀ ਗੱਲ ਪੂਰੀ ਵੀ ਨਹੀਂ ਹੋਈ ਸੀ ਕਿ ਮੇਰੀ ਸੱਸ ਬੋਲ ਪਈ ਕਿ ਛੋਟਾ ਦਿਓਰ ਨਾਲ ਕੀ ਮਤਲਬ ਆ ਤੇਰਾ, ਕਿੰਨਾ ਛੋਟਾ ਉਹ ਤੇਰੇ ਤੋਂ, ਸਾਲ ਦਾ ਵੀ ਫਰਕ ਨਹੀਂ। ਮੈਂ ਉਸ ਘਰ ਦੀ ਵੱਡੀ ਨੂੰਹ ਆਂ, ਆਪਣੀਆਂ ਹਰਕਤਾਂ ਦੇਖ ਕੇ ਆਪਣੇ ਆਪ ਨੂੰ ਠੀਕ ਕਰ ਲੈ, ਦੁਬਾਰਾ ਮੈਂ ਤੈਨੂੰ ਰਾਹੁਲ ਨਾਲ ਇਸ ਤਰ੍ਹਾਂ ਗੱਲਾਂ ਤੇ ਮਜ਼ਾਕ ਕਰਦੇ ਹੋਏ ਨਾ ਦੇਖਾਂ। ਮੈਂ ਚੁੱਪ ਕਰਕੇ ਆਪਣੇ ਕਮਰੇ 'ਚ ਆ ਗਈ, ਪਰ ਆਪਣੀ ਬੇਇੱਜ਼ਤੀ 'ਤੇ ਮੇਰੀਆਂ ਅੱਖਾਂ ਵਿੱਚ ਹੰਝੂ ਸੀ। ਪਰ ਰਾਹੁਲ ਨੂੰ ਮੈਂ ਇਸ ਬਾਰੇ ਕੁਝ ਨਹੀਂ ਦੱਸਿਆ, ਨਹੀਂ ਤਾਂ ਉਹ ਫਿਰ ਆਪਣੀ ਮਾਂ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਜਾਂਦਾ ਤੇ ਮੇਰੀ ਸਾਈਡ ਲੈਣ ਲੱਗਦਾ। ਮੇਰੀ ਸੱਸ ਨੂੰ ਸ਼ਾਇਦ ਇਸ ਗੱਲ ਦਾ ਵੀ ਦੁੱਖ ਸੀ ਕਿ ਰਾਹੁਲ ਵੱਡੀ ਮਾਂ ਦੇ ਸਾਹਮਣੇ ਮੇਰੇ ਲਈ ਖੜ੍ਹਾ ਹੋ ਗਿਆ। ਉਸ ਦਿਨ ਵੀ ਮੈਂ ਕਿਚਨ ਵਿੱਚ ਕੰਮ ਕਰ ਰਹੀ ਸੀ ਤਾਂ ਰਾਹੁਲ ਕੋਮਲ ਕੋਮਲ ਕਹਿੰਦਾ ਕਿਚਨ 'ਚ ਆ ਗਿਆ। ਉਸ ਦਿਨ ਮੇਰੀ ਸੱਸ ਵੀ ਕਿਚਨ ਵਿੱਚ ਸੀ, ਪਰ ਰਾਹੁਲ ਨੂੰ ਨਹੀਂ ਪਤਾ ਸੀ ਤੇ ਉਸਦੀ ਮਾਂ ਵੀ ਅੰਦਰ ਆ ਤੇ ਉਹ ਮੇਰਾ ਨਾਮ ਲੈ ਕੇ ਮੈਨੂੰ ਬੁਲਾ ਰਿਹਾ ਸੀ। ਰਾਹੁਲ ਦੀ ਆਦਤ ਅਜੇ ਵੀ ਨਹੀਂ ਬਦਲੀ, ਉਹ ਇਕੱਲੇ ਵਿੱਚ ਮੈਨੂੰ ਕੋਮਲ ਕਹਿ ਕੇ ਹੀ ਬੁਲਾਉਂਦਾ ਤੇ ਆਪਣੀ ਮਾਂ ਦੇ ਸਾਹਮਣੇ ਭਾਬੀ ਕਹਿ ਲਿਆ ਕਰਦਾ। ਤੇ ਜਦੋਂ ਮੇਰੀ ਸੱਸ ਨੇ ਉਸਦੇ ਮੂੰਹ 'ਚੋਂ ਕੋਮਲ ਸ਼ਬਦ ਸੁਣਿਆ ਤਾਂ ਗੁੱਸੇ ਨਾਲ ਲਾਲ ਹੋ ਗਈ। ਕਹਿਣ ਲੱਗੀ, ਮੈਂ ਇਹ ਕੀ ਸੁਣ ਰਹੀ ਆਂ, ਭਾਬੀ ਆ ਇਹ ਤੇਰੀ ਕਿ ਕੋਮਲ ਕੋਮਲ ਲਗਾ ਰਿਹਾ। ਰਾਹੁਲ ਵੀ ਸ਼ਰਮਿੰਦਾ ਹੋ ਗਿਆ। ਮੈਂ ਚੁੱਪ ਕਰਕੇ ਬਾਹਰ ਚਲੀ ਗਈ। ਮੇਰੀ ਸੱਸ ਨੇ ਮੈਨੂੰ ਘੂਰਿਆ, ਕਹਿਣ ਲੱਗੀ, ਮੇਰੇ ਸਾਹਮਣੇ ਤਾਂ ਤੇਰੇ 'ਤੇ ਕੋਈ ਅਸਰ ਨਹੀਂ ਹੋਇਆ, ਮੈਂ ਉਹਨਾਂ ਨੂੰ ਕੀ ਕਹਿੰਦੀ। ਪਰ ਮੇਰੇ ਮੂੰਹ 'ਚੋਂ ਇਹ ਨਿਕਲ ਗਿਆ ਕਿ ਮੰਮੀ, ਤੁਸੀਂ ਹਰ ਸਮੇਂ ਮੇਰੇ ਤੇ ਰਾਹੁਲ ਦੇ ਪਿੱਛੇ ਪਏ ਰਹਿੰਦੇ ਹੋ, ਤੁਹਾਨੂੰ ਕਪਿਲ ਨੂੰ ਵੀ ਸਮਝਾਉਣਾ ਚਾਹੀਦਾ। ਨਾ ਤਾਂ ਉਹ ਫੋਨ 'ਤੇ ਮੇਰੇ ਨਾਲ ਗੱਲ ਕਰਦੇ ਆ ਤੇ ਨਾ ਹੀ ਇਹ ਦੱਸਦੇ ਆ ਕਿ ਕਦੋਂ ਵਾਪਸ ਆਉਣਗੇ। ਮੇਰੀ ਸੱਸ ਨੇ ਕਿਹਾ, ਹਾਂ, ਇਹ ਜ਼ਰੂਰੀ ਗੱਲ ਸੀ ਤਾਂ ਤੂੰ ਮੈਨੂੰ ਦੱਸਦੀ, ਪਰ ਤੈਨੂੰ ਰਾਹੁਲ ਤੋਂ ਵਿਹਲ ਮਿਲੇ ਤਾਂ ਹੀ ਕੁਝ ਦੱਸੇਂਗੀ। ਉਹ ਤੈਨੂੰ ਕਿਉਂ ਫੋਨ ਨਹੀਂ ਕਰਦਾ? ਮੈਂ ਗੱਲ ਕਰਾਂਗੀ ਉਸ ਨਾਲ। ਇਸ ਘਰ ਦੇ ਕੁਝ ਕਾਇਦੇ ਕਾਨੂੰਨ ਹਨ, ਖਾਨਦਾਨੀ ਖਾਨਦਾਨੀ ਲੋਕ ਹਾਂ ਅਸੀਂ ਤੇ ਉਹਨਾਂ ਹੀ ਅਸੂਲਾਂ 'ਤੇ ਚੱਲਦੇ ਹਾਂ। ਇਹ ਕਹਿ ਕੇ ਮੇਰੀ ਸੱਸ ਆਪਣੇ ਕਮਰੇ 'ਚ ਚਲੀ ਗਈ। ਮੇਰੀ ਸੱਸ ਦੇ ਜਾਣ ਦੀ ਦੇਰ ਸੀ ਕਿ ਰਾਹੁਲ ਜਲਦੀ ਕਿਚਨ 'ਚ ਆਇਆ ਤੇ ਕਹਿਣ ਲੱਗਿਆ, ਚਲੋ ਕਿਤੇ ਬਾਹਰ ਚੱਲਦੇ ਆਂ। ਮੈਂ ਕਿਹਾ, ਕਿਉਂ ਤੂੰ ਮੇਰੀ ਜ਼ਿੰਦਗੀ ਦਾ ਤਮਾਸ਼ਾ ਬਣਾਉਣਾ ਚਾਹੁੰਨਾ, ਦੂਰ ਰਹਿ ਮੇਰੇ ਤੋਂ, ਮੇਰੇ ਕਰੀਬ ਨਾ ਆਇਆ ਕਰ।
ਤੂੰ ਮੈਨੂੰ ਕਿੱਥੇ ਲੈ ਕੇ ਜਾਵੇਂਗਾ? ਫਿਰ ਦੁਬਾਰਾ ਤੇਰੀ ਮਾਂ ਮੈਨੂੰ ਗੱਲਾਂ ਸੁਣਾਵੇਗੀ ਤੇ ਤੂੰ ਮੇਰੇ ਲਈ ਮੁਸੀਬਤਾਂ ਹੀ ਖੜ੍ਹੀਆਂ ਕਰ ਰਿਹਾ। ਅੱਗੇ ਤੋਂ ਤੂੰ ਏਦਾਂ ਦਾ ਕੁਝ ਵੀ ਨਹੀਂ ਕਰੇਂਗਾ, ਮੇਰੇ ਨਾਲ ਗੱਲ ਵੀ ਨਹੀਂ ਕਰੇਂਗਾ। ਪਰ ਰਾਹੁਲ ਨੇ ਜੋ ਅਗਲੀ ਗੱਲ ਕਹੀ, ਮੇਰੇ ਸਾਹ ਹੀ ਅੜ ਗਏ। ਕਹਿਣ ਲੱਗਿਆ, ਜੇਕਰ ਤੇਰੇ ਨਾਲ ਗੱਲ ਨਹੀਂ ਕਰਾਂਗਾ ਤਾਂ ਮੇਰੇ ਸਾਹ ਕਿੱਦਾਂ ਚੱਲਣਗੇ? ਮੈਂ ਚਾਹੁੰਦੀ ਤਾਂ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਸਕਦੀ ਸੀ, ਪਰ ਮੈਂ ਉਸ ਨੂੰ ਕਿਹਾ ਕਿ ਇਹ ਗੱਲ ਤੂੰ ਕਿਉਂ ਕਹੀ, ਮੈਂ ਤੇਰੇ ਨਾਲ ਗੱਲ ਨਾ ਕਰਾਂ ਤਾਂ ਤੇਰੇ ਸਾਹ ਬੰਦ ਹੋ ਜਾਣਗੇ? ਮੇਰੀ ਗੱਲ ਤੇ ਉਹ ਥੋੜ੍ਹਾ ਘਬਰਾ ਗਿਆ ਤੇ ਫਿਰ ਕਹਿਣ ਲੱਗਿਆ ਕਿ ਗੱਲ ਇਹ ਹੈ ਕਿ ਘਰ ਵਿੱਚ ਮੇਰਾ ਕੋਈ ਦੋਸਤ ਨਹੀਂ ਤੇ ਮੈਂ ਤੁਹਾਡੇ ਨਾਲ ਆਪਣੇ ਦਿਲ ਦੀ ਹਰ ਗੱਲ ਕਰ ਲੈਂਦਾ ਹਾਂ, ਇਸ ਲਈ। ਉਂਝ ਕੋਮਲ, ਇਸ ਗੱਲ ਵਿੱਚ ਤਾਂ ਸੱਚਾਈ ਆ ਕਿ ਤੈਨੂੰ ਦੇਖ ਕੇ ਮੈਨੂੰ ਇੱਕ ਨਵੀਂ ਤਾਜ਼ਗੀ ਮਿਲ ਜਾਂਦੀ ਆ। ਕਹਿੰਦੇ-ਕਹਿੰਦੇ ਰਾਹੁਲ ਮੇਰੇ ਬਹੁਤ ਕਰੀਬ ਹੋ ਗਿਆ। ਇੰਨਾ ਕਰੀਬ ਕਿ ਉਸਦੇ ਕੱਪੜਿਆਂ ਤੋਂ ਉੱਡਦੀ ਪਰਫਿਊਮ ਦੀ ਖੁਸ਼ਬੂ ਮੇਰੇ ਨੱਕ 'ਚੋਂ ਆਉਣ ਲੱਗੀ। ਮੈਂ ਪਿੱਛੇ ਹਟਦੀ ਜਾ ਰਹੀ ਸੀ, ਪਰ ਰਾਹੁਲ ਮੇਰੇ ਹੋਰ ਵੀ ਕਰੀਬ ਆਉਂਦਾ ਗਿਆ। ਮੇਰੇ ਮੁਰਦਿਆਂ ਨੂੰ ਮੋਢਿਆਂ ਨੂੰ ਫੜ ਕੇ ਕਹਿਣ ਲੱਗਿਆ ਕਿ ਤੂੰ ਮੇਰੀ ਰਗ-ਰਗ ਵਿੱਚ ਵਸਣ ਲੱਗੀ ਆਂ, ਮੇਰੀ ਹਾਲਤ ਖ਼ਰਾਬ ਹੋਣ ਲੱਗੀ ਆ। ਮੇਰੇ ਦਿਲ ਦੀਆਂ ਧੜਕਣਾਂ ਤੇਜ਼ੀ ਨਾਲ ਚੱਲ ਰਹੀਆਂ ਸੀ। ਮੇਰੇ ਮੱਥੇ 'ਤੇ ਪਸੀਨਾ ਆ ਗਿਆ। ਰਾਹੁਲ ਕੁਝ ਦੇਰ ਦੇਖਦਾ ਰਿਹਾ ਤੇ ਫਿਰ ਉੱਚੀ-ਉੱਚੀ ਹੱਸਣ ਲੱਗਿਆ। ਕਹਿਣ ਲੱਗਿਆ, ਮਜ਼ਾਕ ਕਰ ਰਿਹਾ ਸੀ ਮੈਂ, ਆਪਣੀ ਸ਼ਕਲ ਤਾਂ ਦੇਖ, ਏਦਾਂ ਡਰ ਰਹੀ ਆਂ ਜਿੱਦਾਂ ਮੈਂ ਪਤਾ ਨਹੀਂ ਤੇਰੇ ਨਾਲ ਕੀ ਕਰ ਦੇਵਾਂਗਾ। ਇਸ ਗੱਲ 'ਤੇ ਮੇਰੀ ਜਾਨ 'ਚ ਜਾਨ ਆਈ, ਪਰ ਮੈਨੂੰ ਉਸ 'ਤੇ ਗੁੱਸਾ ਆ ਰਿਹਾ ਸੀ। ਉਸ ਦੇ ਮਜ਼ਾਕ ਨੇ ਤਾਂ ਮੇਰੀ ਜਾਨ ਹੀ ਕੱਢ ਲਈ। ਮੈਂ ਕਿਹਾ, ਆਪਣੀ ਹੱਦ 'ਚ ਰਿਹਾ ਕਰ, ਤੂੰ ਕਦੇ-ਕਦੇ ਤਾਂ ਹੱਦ ਹੀ ਪਾਰ ਕਰ ਦਿੰਨਾਂ। ਕਹਿੰਦੇ-ਕਹਿੰਦੇ ਮੈਂ ਉਸ ਦਾ ਕੰਨ ਮਰੋੜ ਦਿੱਤਾ। ਮੈਂ ਉਸ ਨੂੰ ਆਪਣਾ ਛੋਟਾ ਦਿਓਰ ਸਮਝ ਕੇ ਘੂਰਦੇ ਹੋਏ ਬੋਲੀ ਸੀ, ਪਰ ਉਹ ਮੇਰੀ ਇਸ ਗੱਲ 'ਤੇ ਵੀ ਮਨ ਹੀ ਮਨ ਮੁਸਕਰਾਉਂਦੇ ਹੋਏ ਮੈਨੂੰ ਦੇਖ ਰਿਹਾ ਸੀ। ਦਰਦ ਦੀ ਝੂਠੀ ਐਕਟਿੰਗ ਕਰਦੇ ਹੋਏ ਕਹਿਣ ਲੱਗਿਆ, ਛੱਡੋ ਮੇਰਾ ਕੰਨ, ਤੁਹਾਡੇ ਵਿੱਚ ਬਹੁਤ ਗੁੱਸਾ ਹੈ, ਪਰ ਦੇਖਿਓ ਇੱਕ ਦਿਨ ਤੁਹਾਨੂੰ ਵੀ ਆਪਣੀਆਂ ਗੱਲਾਂ 'ਤੇ ਬਹੁਤ ਹਾਸਾ ਆਵੇਗਾ। ਜਾਂ ਤਾਂ ਫਿਰ ਇਹ ਮੁੰਡਾ ਪਾਗਲ ਸੀ ਜਾਂ ਫਿਰ ਏਦਾਂ ਹੀ ਹਵਾ 'ਚ ਤੀਰ ਚਲਾ ਦਿੰਦਾ ਸੀ ਤੇ ਕੋਈ ਨਾ ਕੋਈ ਗੱਲ ਕਰ ਦਿੰਦਾ ਸੀ, ਕਿਉਂਕਿ ਮੈਨੂੰ ਉਸ ਦੀ ਕਿਸੇ ਵੀ ਗੱਲ ਦੀ ਸਮਝ ਨਹੀਂ ਆਉਂਦੀ ਸੀ, ਨਾ ਹੀ ਕਿਸੇ ਗੱਲ ਦਾ ਸਿਰ ਪੈਰ ਹੁੰਦਾ ਸੀ। ਮੈਂ ਆਪਣੀਆਂ ਸਮੱਸਿਆਵਾਂ ਵਿੱਚ ਉਲਝੀ ਹੋਈ ਸੀ ਤੇ ਦੂਜੇ ਪਾਸੇ ਕਪਿਲ ਨੇ ਮੈਨੂੰ ਅਜੇ ਤੱਕ ਫੋਨ ਨਹੀਂ ਕੀਤਾ ਸੀ। ਸਗੋਂ ਮੈਨੂੰ ਇਹ ਚਿੰਤਾ ਹੋ ਰਹੀ ਸੀ ਕਿ ਉਹ ਤਾਂ ਮੇਰੇ ਨਾਲ ਪਤੀ-ਪਤਨੀ ਵਾਲਾ ਰਿਸ਼ਤਾ ਬਣਾਵੇ ਬਣਾਏ ਬਿਨਾਂ ਹੀ ਚਲਾ ਗਿਆ। ਭਲਾ ਕੋਈ ਪਤੀ ਆਪਣੀ ਪਤਨੀ ਦੇ ਨਾਲ ਏਦਾਂ ਕਰ ਸਕਦਾ? ਜਾਂਦੇ ਸਮੇਂ ਉਸਨੇ ਮੈਨੂੰ ਆਪਣੇ ਗਲ ਨਾਲ ਵੀ ਨਹੀਂ ਲਾਇਆ। ਵਿਆਹ ਦੇ ਅਗਲੇ ਦਿਨ ਹੀ ਭੱਜ ਗਿਆ। ਇਹ ਫੋਨ 'ਤੇ ਵੀ ਗੱਲ ਨਹੀਂ ਕਰਦਾ। ਏਦਾਂ ਕਿੱਦਾਂ ਜ਼ਿੰਦਗੀ ਲੰਘ ਸਕਦੀ ਆ? ਕੋਈ ਬਹੁਤ ਵੱਡੀ ਮੁਸੀਬਤ ਸੀ ਜਿਸ ਦੇ ਬਾਰੇ ਵਿੱਚ ਮੈਂ ਅਣਜਾਣ ਸੀ ਤੇ ਉਹ ਮੁਸੀਬਤ ਵੀ ਮੇਰੇ ਸਿਰ 'ਤੇ ਹੀ ਟੁੱਟ ਪਈ। ਇੱਕ ਦਿਨ ਮੈਂ ਅਚਾਨਕ ਹੀ ਬੇਹੋਸ਼ ਹੋ ਗਈ, ਕਿਉਂਕਿ ਬਹੁਤ ਗਰਮੀ ਸੀ ਤੇ ਮੈਂ ਸਾਰਾ ਦਿਨ ਹੀ ਕੰਮ ਕਰ ਰਹੀ ਸੀ। ਮੇਰੀ ਸੱਸ ਨੇ ਮੇਰੀ ਕਲਾਸ ਲਗਾਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਖੁਸ਼ ਕਰਨ ਲਈ ਮੈਂ ਅਜਿਹੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਜਿਨ੍ਹਾਂ ਨੂੰ ਕਰਨ ਦੀ ਲੋੜ ਵੀ ਨਹੀਂ ਸੀ। ਸਾਰੇ ਘਰ ਦੀ ਸਫਾਈ ਕੀਤੀ, ਸਾਰੇ ਭਾਂਡੇ ਧੋਤੇ, ਜੋ ਕੱਪੜੇ ਧੋਣ ਦੀ ਲੋੜ ਨਹੀਂ ਸੀ ਉਹਨਾਂ ਨੂੰ ਵੀ ਧੋਣਾ ਸ਼ੁਰੂ ਕਰ ਦਿੱਤਾ। ਇਸ ਲਈ ਗਰਮੀ ਦੇ ਕਾਰਨ ਮੈਂ ਬੇਹੋਸ਼ ਹੋ ਗਈ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਹਸਪਤਾਲ ਦੇ ਕਮਰੇ ਵਿੱਚ ਸੀ ਤੇ ਮੇਰੀ ਸੱਸ ਮੇਰੇ ਸਿਰ 'ਤੇ ਖੜ੍ਹੀ ਸੀ। ਮੈਨੂੰ ਹੋਸ਼ ਵਿੱਚ ਆਉਂਦੀ ਦੇਖ ਕੇ ਕਹਿਣ ਲੱਗੀ, ਰੱਬ ਦਾ ਸ਼ੁਕਰ ਆ ਤੈਨੂੰ ਹੋਸ਼ ਆ ਗਿਆ।
ਰਾਹੁਲ ਨੂੰ ਪਤਾ ਨਹੀਂ ਕੀ ਹੋ ਗਿਆ, ਜਦੋਂ ਦਾ ਸੁਣਿਆ ਹੈ ਕਿ ਤੂੰ ਬੇਹੋਸ਼ ਹੋ ਗਈ ਆਂ, ਪਾਗਲ ਹੀ ਹੋ ਗਿਆ। ਤੂੰ ਤਾਂ ਬੇਹੋਸ਼ ਹੋ ਕੇ ਉੱਥੇ ਹੀ ਡਿੱਗ ਪਈ, ਤੈਨੂੰ ਆਪਣੇ ਹੱਥਾਂ ਵਿੱਚ ਚੁੱਕ ਕੇ ਲਿਆਇਆ ਹੈ। ਮੈਂ ਤਾਂ ਕਿਹਾ ਕਿ ਮੈਂ ਐਂਬੂਲੈਂਸ ਨੂੰ ਫੋਨ ਕਰ ਦਿੰਦੀ ਆਂ, ਉਹ ਇਸ ਨੂੰ ਖੁਦ ਹੀ ਚੁੱਕ ਕੇ ਲੈ ਜਾਣਗੇ, ਪਰ ਉਸ ਨੂੰ ਇੰਨਾ ਸਬਰ ਕਿੱਥੇ, ਖੁਦ ਤੈਨੂੰ ਆਪਣੀਆਂ ਬਾਹਾਂ 'ਚ ਲੈ ਕੇ ਗੱਡੀ 'ਚ ਹਸਪਤਾਲ ਲੈ ਕੇ ਆਇਆ। ਮੇਰੀ ਸੱਸ ਬਹੁਤ ਗੁੱਸੇ ਵਿੱਚ ਸੀ, ਕਹਿਣ ਲੱਗੀ, ਤੂੰ ਹੀ ਦੱਸ ਮੇਰੇ ਮੁੰਡੇ 'ਤੇ ਕੀ ਜਾਦੂ ਕੀਤਾ, ਇੱਕ ਪਾਸੇ ਕਹਿੰਦੀ ਆਂ ਕਿ ਤੇਰਾ ਵੱਡਾ ਮੁੰਡਾ ਮੇਰੇ ਵੱਲ ਦੇਖਦਾ ਤੱਕ ਨਹੀਂ ਤੇ ਦੂਜੇ ਪਾਸੇ ਨਾ ਜਾਣੇ ਕੀ ਕੀਤਾ ਮੇਰਾ ਛੋਟਾ ਮੁੰਡਾ ਤੇਰਾ ਹੀ ਦੀਵਾਨਾ ਹੋ ਗਿਆ। ਮੈਂ ਤਾਂ ਹੈਰਾਨੀ ਨਾਲ ਆਪਣੀ ਸੱਸ ਦੀ ਗੱਲ ਸੁਣ ਰਹੀ ਸੀ। ਇੰਨੇ ਵਿੱਚ ਮੇਰੇ ਮਾਤਾ ਪਿਤਾ ਵੀ ਹਸਪਤਾਲ ਪਹੁੰਚ ਗਏ ਤਾਂ ਮੇਰੀ ਸੱਸ ਚੁੱਪ ਹੋ ਗਈ। ਮੈਂ ਇਹ ਦੇਖ ਕੇ ਹੈਰਾਨ ਸੀ ਕਿ ਮੇਰੀ ਮੰਮੀ ਪਾਪਾ ਨੂੰ ਵੀ ਰਾਹੁਲ ਹੀ ਲੈ ਕੇ ਆਇਆ ਸੀ ਤੇ ਮੇਰੇ ਮੰਮੀ ਪਾਪਾ ਨੂੰ ਮੇਰੇ ਬਾਰੇ ਦੱਸਣ ਲੱਗਿਆ। ਹੁਣ ਮੇਰੀ ਸੱਸ ਕੁਝ ਵੀ ਨਹੀਂ ਬੋਲ ਸਕੀ, ਪਰ ਮੇਰੀ ਸੱਸ ਦੀਆਂ ਗੱਲਾਂ ਮੇਰੇ ਦਿਮਾਗ 'ਚ ਘੁੰਮ ਰਹੀਆਂ ਸੀ ਜਾਂ ਹੁਣ ਨੂੰ ਦੇਖਦੇ ਹੀ ਮੈਨੂੰ ਗੁੱਸਾ ਆ ਗਿਆ, ਕਿਉਂਕਿ ਇਹ ਸਭ ਉਸ ਦੇ ਕਾਰਨ ਹੀ ਹੋਇਆ ਸੀ। ਜੇਕਰ ਉਹ ਆਪਣੀ ਹੱਦ ਵਿੱਚ ਰਹਿੰਦਾ ਤਾਂ ਅੱਜ ਮੈਨੂੰ ਇੰਨੀਆਂ ਗੱਲਾਂ ਨਾ ਸੁਣਨੀਆਂ ਪੈਂਦੀਆਂ। ਕੱਲ੍ਹ ਨੂੰ ਜੇਕਰ ਇਹ ਗੱਲਾਂ ਮੇਰੇ ਪਤੀ ਤੱਕ ਪਹੁੰਚ ਜਾਂਦੀਆਂ ਤਾਂ ਫਿਰ ਕੀ ਹੋਵੇਗਾ। ਪਰ ਮੇਰੀ ਸੱਸ ਨੇ ਵੀ ਤਾਂ ਕੁਝ ਨਾ ਕੁਝ ਕਰਨਾ ਹੀ ਸੀ। ਦੋ ਦਿਨ ਬਾਅਦ ਉਹ ਘਰ ਵਿੱਚ ਇੱਕ ਔਰਤ ਦੇ ਨਾਲ ਬੈਠੀ ਸੀ, ਕਹਿੰਦੀ ਸੀ ਕਿ ਇਸ ਦੀ ਕੁੜੀ ਨਾਲ ਰਾਹੁਲ ਦਾ ਰਿਸ਼ਤਾ ਪੱਕਾ ਕਰ ਰਹੀ ਹਾਂ, ਵਿਆਹ ਕਰ ਰਹੀ ਹਾਂ, ਉਸ ਦੀ ਵੀ ਵਿਆਹ ਦੀ ਉਮਰ ਹੋ ਗਈ ਆ, ਇਸੇ ਵਿੱਚ ਹੀ ਭਲਾਈ ਆ, ਹੁਣ ਉਸ ਦਾ ਵਿਆਹ ਹੋ ਜਾਵੇਗਾ, ਇਸ ਲਈ ਮੈਂ ਰਾਹੁਲ ਦਾ ਰਿਸ਼ਤਾ ਪੱਕਾ ਕਰ ਦਿੱਤਾ। ਕੁੜੀ ਵੀ ਬਹੁਤ ਸੋਹਣੀ ਆ। ਪਰ ਜਦੋਂ ਰਾਹੁਲ ਨਾਲ ਗੱਲ ਕੀਤੀ ਤਾਂ ਉਸ ਨੇ ਮਨ੍ਹਾ ਕਰ ਦਿੱਤਾ। ਮੇਰੀ ਸੱਸ ਨੇ ਗੁੱਸੇ 'ਚ ਆ ਕੇ ਕਹਿ ਦਿੱਤਾ, ਕਿਉਂ ਨਹੀਂ ਕਰਨਾ ਚਾਹੁੰਦਾ ਤੂੰ ਵਿਆਹ, ਭਾਬੀ ਦੇ ਪੱਲੇ ਨਾਲ ਹੀ ਬੰਨ੍ਹ ਕੇ ਰਹਿਣਾ ਚਾਹੁੰਦਾ। ਜਦੋਂ ਰਾਹੁਲ ਨੇ ਜ਼ਿਆਦਾ ਜ਼ਿੱਦ ਕੀਤੀ ਕਿ ਮੈਂ ਵਿਆਹ ਨਹੀਂ ਕਰਾਂਗਾ ਤਾਂ ਮੇਰੀ ਸੱਸ ਉਸਦਾ ਹੱਥ ਫੜ ਕੇ ਮੇਰੇ ਕਮਰੇ 'ਚ ਲੈ ਆਈ, ਕਹਿਣ ਲੱਗੀ, ਦੱਸ ਐਸਾ ਕਿਹੜਾ ਜਾਦੂ ਕੀਤਾ ਕਿ ਇਸ 'ਤੇ ਇਹ ਵਿਆਹ ਹੀ ਨਹੀਂ ਕਰਨਾ ਚਾਹੁੰਦਾ। ਮੇਰੀ ਸੱਸ ਕਹਿਣ ਲੱਗੀ ਕਿ ਮੇਰਾ ਵੱਡਾ ਮੁੰਡਾ ਤਾਂ ਤੇਰੀ ਖਾਤਰ ਵਿਦੇਸ਼ 'ਚ ਧੱਕੇ ਖਾ ਰਿਹਾ ਤੇ ਤੂੰ ਇੱਥੇ ਉਸਦੇ ਛੋਟੇ ਭਰਾ 'ਤੇ ਨਿਗਾਹ ਰੱਖੀ ਬੈਠੀ ਆਂ। ਮੇਰੀ ਸੱਸ ਹੁਣ ਮੈਨੂੰ ਗਾਲ੍ਹਾਂ ਕੱਢਣ ਲੱਗੀ। ਆਪਣੀ ਸੱਸ ਦੇ ਮੂੰਹੋਂ ਮੈਂ ਇਹ ਸਭ ਗੱਲਾਂ ਸੁਣ ਕੇ ਰੋਣ ਲੱਗੀ। ਅੱਜ ਤੱਕ ਮੇਰਾ ਇੰਨਾ ਅਪਮਾਨ ਕਿਸੇ ਨੇ ਨਹੀਂ ਕੀਤਾ ਸੀ। ਮੇਰੀ ਸੱਸ ਗੁੱਸੇ 'ਚ ਅੱਗੇ ਵਧੀ ਤੇ ਕਹਿਣ ਲੱਗੀ, ਬਹੁਤ ਹੋ ਗਿਆ ਇਹ ਡਰਾਮਾ, ਹੁਣ ਤੂੰ ਮੇਰੇ ਘਰ 'ਚ ਨਹੀਂ ਰਵੇਂਗੀ, ਹੁਣੇ ਹੀ ਮੇਰੇ ਘਰ 'ਚੋਂ ਨਿਕਲ ਜਾ। ਰਾਹੁਲ ਚੁੱਪ ਕਰਕੇ ਖੜ੍ਹਾ ਤਮਾਸ਼ਾ ਦੇਖ ਰਿਹਾ ਸੀ, ਪਰ ਇਸ ਤੋਂ ਪਹਿਲਾਂ ਕਿ ਮੇਰਾ ਹੱਥ ਫੜ ਕੇ ਮੇਰੀ ਸੱਸ ਮੈਨੂੰ ਬਾਹਰ ਕੱਢਦੀ, ਰਾਹੁਲ ਨੇ ਆਪਣੀ ਮਾਂ ਦੇ ਹੱਥੋਂ ਮੇਰਾ ਹੱਥ ਛੁਡਾ ਲਿਆ। ਕਹਿਣ ਲੱਗਿਆ, ਬੱਸ ਮਾਂ, ਬਹੁਤ ਹੋ ਗਿਆ, ਕੋਮਲ ਕਿਤੇ ਨਹੀਂ ਜਾਵੇਗੀ। ਮੈਂ ਤਾਂ ਹੈਰਾਨ ਹੋ ਗਈ, ਇਸ ਵਿਚਾਰੀ ਦਾ ਕੀ ਦੋਸ਼ ਆ, ਤੇਰੇ ਮੁੰਡੇ ਨੇ ਤਾਂ ਬਾਹਰ ਵਿਆਹ ਕਰਾ ਰੱਖਿਆ, ਉਹ ਤਾਂ ਸਿਰਫ਼ ਤੈਨੂੰ ਖੁਸ਼ ਕਰਨ ਲਈ ਇੱਥੇ ਤੇਰੇ ਕਹਿਣ 'ਤੇ ਵਿਆਹ ਕਰਨ ਆਇਆ ਸੀ ਤਾਂ ਕਿ ਤੂੰ ਖੁਸ਼ ਰਵੇਂ। ਉਹ ਵਿਆਹ ਕਰਾ ਕੇ ਇਸ ਨੂੰ ਇੱਥੇ ਇਕੱਲੀ ਨੂੰ ਬੇਸਹਾਰਾ ਛੱਡ ਕੇ ਚਲਾ ਗਿਆ। ਗਲਤੀ ਤਾਂ ਤੇਰੇ ਮੁੰਡੇ ਦੀ ਆ ਜਿਸ ਨੇ ਤੈਨੂੰ ਇਹ ਨਹੀਂ ਦੱਸਿਆ ਕਿ ਉਹ ਬਾਹਰ ਵੀ ਵਿਆਹ ਕਰਵਾ ਚੁੱਕਿਆ ਤੇ ਉਸ ਦੇ ਦੋ ਬੱਚੇ ਵੀ ਹਨ। ਇਹ ਸਭ ਗੱਲਾਂ ਆਪਣੇ ਵੱਡੇ ਮੁੰਡੇ ਨੂੰ ਪੁੱਛ ਕਿ ਉਸ ਨੇ ਇਹ ਸਭ ਕਿਉਂ ਕੀਤਾ, ਇਸ ਵਿੱਚ ਇਸ ਵਿਚਾਰੀ ਦਾ ਕੀ ਕਸੂਰ ਆ। ਮੈਂ ਇਹ ਸਭ ਸੁਣ ਕੇ ਹੈਰਾਨ ਸੀ। ਮੈਨੂੰ ਤਾਂ ਸਮਝ ਨਹੀਂ ਆ ਰਿਹਾ ਸੀ ਕਿ ਮੇਰੇ ਨਾਲ ਹੋ ਕੀ ਰਿਹਾ।
ਰਾਹੁਲ ਨੇ ਆਪਣੀ ਮਾਂ ਨੂੰ ਕਿਹਾ ਕਿ ਮੈਂ ਇਸ ਨੂੰ ਪਿਆਰ ਕਰਦਾ ਹਾਂ ਤੇ ਮੈਂ ਨਹੀਂ ਚਾਹੁੰਦਾ ਕਿ ਇਹ ਮੇਰੇ ਭਰਾ ਦੇ ਨਾਮ ਦੇ ਸਹਾਰੇ ਆਪਣੀ ਜ਼ਿੰਦਗੀ ਕੱਢ ਦੇਵੇ। ਫਿਰ ਮੈਨੂੰ ਵੀ ਹੌਲੀ-ਹੌਲੀ ਸਮਝ ਆਇਆ ਕਿ ਕਿਉਂ ਇਹ ਮੇਰੇ ਲਈ ਆਪਣੀ ਮਾਂ ਨਾਲ ਵੀ ਲੜ ਪੈਂਦਾ ਸੀ। ਹੁਣ ਰਾਹੁਲ ਦੇ ਲਈ ਮੇਰੇ ਜਜ਼ਬਾਤ ਬਦਲ ਗਏ, ਇਸ ਲਈ ਰਾਹੁਲ ਦਾ ਸਾਥ ਪਾ ਕੇ ਦਿਲ ਦੀਆਂ ਧੜਕਣਾਂ ਵੀ ਅਜੀਬ ਤਰ੍ਹਾਂ ਨਾਲ ਧੜਕ ਰਹੀਆਂ ਸੀ। ਮੇਰੀ ਸੱਸ ਨੇ ਇਹ ਸਭ ਸੁਣ ਕੇ ਬਹੁਤ ਰੌਲਾ ਪਾਇਆ ਤੇ ਹੁਣ ਜਦੋਂ ਰਾਹੁਲ ਮੇਰਾ ਹੱਥ ਫੜ ਕੇ ਮੈਨੂੰ ਆਪਣੇ ਕਮਰੇ ਵਿੱਚ ਲੈ ਕੇ ਜਾਣ ਲੱਗਿਆ ਤਾਂ ਮੈਂ ਡਰ ਕੇ ਆਪਣੀ ਸੱਸ ਵੱਲ ਦੇਖਿਆ ਤਾਂ ਮੇਰੀ ਸੱਸ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਸਾਨੂੰ ਦੋਵਾਂ ਨੂੰ ਦੇਖ ਰਹੀ ਸੀ। ਕਹਿਣ ਲੱਗੀ, ਤੁਸੀਂ ਬਹੁਤ ਗਲਤ ਕੀਤਾ, ਮੈਨੂੰ ਧੋਖੇ 'ਚ ਰੱਖਿਆ। ਰਾਹੁਲ ਨੇ ਆਪਣੀ ਮਾਂ ਨੂੰ ਸਮਝਾਇਆ ਕਿ ਮਾਂ, ਜੋ ਕੁਝ ਹੋ ਗਿਆ ਉਸ ਨੂੰ ਸਵੀਕਾਰ ਕਰੋ, ਇਸ ਗੱਲ ਨੂੰ ਮੰਨ ਲਓ ਕਿ ਕੋਮਲ ਨੂੰ ਮੈਂ ਪਿਆਰ ਕਰਦਾ ਹਾਂ। ਰਾਹੁਲ ਦੇ ਬਹੁਤ ਦੇਰ ਤੱਕ ਸਮਝਾਉਣ ਨਾਲ ਮੇਰੀ ਸੱਸ ਮੰਨ ਗਈ। ਮੇਰੀ ਸੱਸ ਨੇ ਮੇਰਾ ਰਾਹੁਲ ਨਾਲ ਵਿਆਹ ਕਰਵਾ ਦਿੱਤਾ। ਮੈਂ ਰਾਹੁਲ ਦੇ ਨਾਲ ਅੰਦਰ ਕਮਰੇ 'ਚ ਆ ਗਈ। ਮੈਨੂੰ ਬੈੱਡ 'ਤੇ ਬਿਠਾ ਕੇ ਰਾਹੁਲ ਮੈਨੂੰ ਬਹੁਤ ਹੀ ਧਿਆਨ ਨਾਲ ਦੇਖ ਰਿਹਾ ਸੀ ਤੇ ਮੈਂ ਬਹੁਤ ਨਰਵਸ ਹੋ ਰਹੀ ਸੀ। ਮੇਰੀ ਇਸ ਹਾਲਤ 'ਤੇ ਉਹ ਮੇਰੇ ਕਰੀਬ ਆ ਕੇ ਬੈਠ ਗਿਆ। ਮੈਂ ਜਲਦੀ ਥੋੜ੍ਹੀ ਦੂਰੀ 'ਤੇ ਹੋ ਗਈ ਤੇ ਉਸਨੇ ਖਿੱਚ ਕੇ ਮੈਨੂੰ ਆਪਣੇ ਕਰੀਬ ਕਰ ਲਿਆ। ਕਹਿਣ ਲੱਗਿਆ, ਹੁਣ ਵੀ ਮੇਰੇ ਤੋਂ ਦੂਰ ਭੱਜ ਰਹੀ ਆਂ, ਮੇਰਾ ਪੂਰਾ ਹੱਕ ਆ ਤੇਰੇ 'ਤੇ। ਇਹ ਕਹਿੰਦੇ ਕਹਿੰਦੇ ਸਾਡੇ ਜਜ਼ਬਾਤ ਬੇਕਾਬੂ ਹੋ ਗਏ। ਮੈਂ ਤੜਫ ਕੇ ਰਾਹੁਲ ਦੇ ਗਲ ਲੱਗ ਗਈ। ਮੇਰੇ ਜਜ਼ਬਾਤਾਂ ਨੂੰ ਅੱਜ ਸਕੂਨ ਮਿਲ ਗਿਆ। ਰਾਹੁਲ ਦੀਆਂ ਬਾਹਾਂ ਵਿੱਚ ਸਮਾ ਕੇ ਮੈਂ ਆਪਣੇ ਆਪ ਨੂੰ ਭੁੱਲ ਗਈ। ਰਾਹੁਲ ਦੀ ਮੌਜੂਦਗੀ ਵਿੱਚ ਮੇਰੀ ਜ਼ਿੰਦਗੀ ਵੀ ਸਵਰਗ ਦੀ ਤਰ੍ਹਾਂ ਖੂਬਸੂਰਤ ਹੋ ਗਈ। ਮੈਂ ਰੱਬ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਰਾਹੁਲ ਦੇ ਪਿਆਰ ਵਿੱਚ ਕਦੇ ਵੀ ਕੋਈ ਕਮੀ ਨਾ ਆਵੇ। ਸੋ ਦੋਸਤੋ, ਮੈਂ ਆਪਣੇ ਪਹਿਲੇ ਪਤੀ ਨੂੰ ਤਲਾਕ ਬਿਨਾਂ ਦਿੱਤੇ ਹੀ ਰਾਹੁਲ ਨਾਲ ਵਿਆਹ ਕਰਵਾ ਲਿਆ। ਕੀ ਮੈਂ ਇਹ ਸਹੀ ਕੀਤਾ ਜਾਂ ਗਲਤ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।